ਇਹ ਤੇ ਚੱਲ
ਭਾਜੀ ਇੱਧਰ ਬੰਦਾ ਯਾਰ ਦਾਲਮ ਦਾ ਯਾਰ, ਮੈਨੂੰ ਤਾਂ ਦਾਲਮ ਦਾ ਹੀ ਲੱਗਦਾ ਜਿੱਦਾਂ ਤੁਹਾਡੇ ਪਿੰਡ ਦਾ ਯਾਰ ਮੈਨੂੰ ਯਾਰ।
ਆ ਜਿਹੜਾ ਆ ਵਿਚਕਾਰਲੇ ਬੰਦੇ ਦੀ ਗੱਲ ਕਰ ਰਿਹਾ ਮੈਂ।
ਸਾਡੇ ਪਿੰਡ ਦਾ ਹੈ ਨਹੀਂ,
ਬੰਦੇ ਨੂੰ ਜਾਣਦੇ ਆ
ਹਾਂ ਯਾਰ, ਪਰ ਇਹ ਬਰਾਦਰੀ ਭਾਈ ਸਾਰੀ ਜਾਣਦੀ ਮੁੰਡਾ, ਕਿਉਂਕਿ ਇਹ
ਇਹਦੇ ਕੱਲੇ ਕੱਲੇ ਬੰਦੇ,
ਅਸੀਂ ਤੇ ਮੈਂ ਤਾਂ ਘਰ ਘਰ ਜਾਣ ਵਾਲਾ ਬੰਦਾ, ਮੈਂ ਘਰ ਘਰ ਤੇ ਜਾਣ
ਕਿਉਂਕਿ ਆਹ ਮਜਬੀ ਮੁੰਡਾ ਵਾ ਸਾਡੇ ਪਿੰਡ ਦਾ ਇਹਦਾ।
ਪੁੱਛੋ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਆ?
ਵਾਲਾ।
ਤੁਹਾਡੇ ਡੈਡੀ ਦਾ ਕੀ ਨਾਮ ਆ?
ਪਾਪਾ ਦਾ।
ਹਨਾ ਅਭੀ ਜੀ ਗੱਲ ਸੁਣੀ ਮੈਂ ਆਏ ਮੜਿਆ। ਹੋ ਠੀਕ ਆ ਵੀਰ ਜੀ?
ਠੀਕ ਠਾਕ ਭਾਜੀ।
ਦਾਲਮ ਪਿੰਡ ਹੀ ਹੈ ਵੀਰ ਜੀ।
ਹਾਂਜੀ ਦੱਸੋ।
ਆ ਵੇਖਿਓ ਜਿਹੜਾ ਵਿਚਕਾਰ ਬੰਦਾ ਪਿੰਡ ਤੁਹਾਡੇ ਦਾ।
ਇਹ ਭਾਈ ਤੁਸੀਂ ਟਿਕਟੋਕ 'ਚ ਨਹੀਂ ਹੁੰਦੇ ਕਦੇ?
ਹਾਂਜੀ, ਸੰਸਥਾ ਵਾਲੇ ਆਪਾਂ।
ਆਓ ਮਹਾਰਾਜ ਪਹਿਲਾਂ ਸੇਵਾ ਕਰੀ ਆਜੋ।
ਨਹੀਂ ਬਸ ਧੰਨਵਾਦ।
ਲਾਓ ਗੱਡੀ ਲਾਓ ਪਹਿਲਾਂ, ਚਾਹ ਪੀਓ ਪਹਿਲਾਂ।
ਨਹੀਂ ਧੰਨਵਾਦ ਵੀਰ ਜੀ, ਨਹੀਂ ਧੰਨਵਾਦ, ਚਲੋ ਧੰਨਵਾਦ।
ਮੈਂ ਬਾਹਰ ਤੁਹਾਡੀ ਵੀਡੀਓ ਵੇਖਦਾ ਰਿਹਾ ਦੁਬਈ, ਮੈਂ ਭਾਜੀ ਨੇ ਕਿਤੇ ਵੇਖੇ ਆ ਕਿਤੇ। ਆਜੋ ਪਹਿਲਾਂ ਫੜੋ ਪਾਣੀ ਪੀ ਪਹਿਲਾਂ।
ਇਹ ਪਹਿਲਾਂ ਬੰਦਾ ਪਛਾਣਿਓ ਤੁਹਾਡੇ ਪਿੰਡ ਦਾ ਭਲਾ। ਇਹ ਆ ਵਿਚਕਾਰ ਜਿਹੜਾ ਬੈਠਾ।
ਆਹ ਵਾਲਾ
ਹਾਂ ਵਿਚਕਾਰ ਨਾ ਬੜੇ।
ਦਾਲ ਮਤਾ ਮੈਂ ਖਾਸ ਮੁੰਡਾ ਬੰਦਾ ਖਿਲਾਰਦਾ।
ਅੱਛਾ
ਵੀਰ ਜੀ ਤੂੰ ਦਾਲ ਮਦਾਨਾ ਵੀਰ ਤੇਰਾ ਪਿੰਡ ਆ? ਵੀਰ ਵੇਖੀ ਤੁਹਾਡੇ ਪਿੰਡ ਦਾ ਭਲਾ ਮੁੰਡਾ
ਆ ਜਿਹੜਾ ਵਿਚਕਾਰ ਬੰਦਾ ਖਲੋਤਾ।
ਵਿਚਕਾਰ ਵਾਲਾ। ਇਹ ਭਾਜੀ ਤੁਸੀਂ ਏਦਾਂ ਜਾਓ, ਵੇਲਾ ਸਕੂਲ ਆ ਪਹਿਲਾਂ ਤੇ ਚਾਹ ਪੀ ਘੁੱਟ ਘੁੱਟ ਯਾਰ।
ਹਾਂਜੀ ਅੱਛਾ ਜੀ। ਨਹੀਂ ਨਹੀਂ, ਮੈਂ ਨਾ ਵੀਰ ਦਾ ਮੈਂ ਪੁੱਛੇ ਘਰ ਇਹਦਾ।
ਮਹਾਰਾਜ ਤੁਹਾਡੇ ਦਰਸ਼ਨ ਦੁੱਧ ਵਰਗੇ ਹੋ ਗਏ ਆ।
ਨਹੀਂ ਨਹੀਂ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ,
ਹੈਂ ਵੇਖ ਲਓ ਜਵਾਈ ਤੇ ਦੁਬਈ ਦੇ ਤੈਨੂੰ ਲੈ ਕਰਦਾ ਰਿਹਾ। ਤੁਹਾਡਾ ਉਹ ਜਿਹੜਾ ਗੁਰਪ੍ਰੀਤ ਨਹੀਂ ਲੁਧਿਆਣੇ ਵਾਲੇ, ਮੈਂ ਕਿਹਦੀ ਇਹ ਫਾਲਤੂ ਵੀਡੀਓ ਨਹੀਂ ਜਾਣ ਦਿੱਤੀ ਤੁਹਾਡੀ।
ਤੁਹਾਡੇ ਭਰਾਵਾਂ ਦੇ ਨਾਲ ਹੀ ਆ। ਹਾਂਜੀ ਵਾਹਿਗੁਰੂ ਧੰਨ ਗੁਰੂ ਰਾਮਦਾਸ।
ਮੈਂ ਪਛਾਣਿਆ, ਮੈਂ ਭਾਜੀ ਨਹੀਂ ਲੱਗਦੀ ਹੋਈ। ਆ ਜਾਓ, ਮੈਂ ਇਹਦੇ ਨਾਲ ਕੋਈ ਸੇਵਾ ਸੁਵਾ ਕਰੀ ਤੁਹਾਡੀ।
ਨਹੀਂ ਬਸ ਚੜ੍ਹਦੀ ਕਲਾ ਵੀਰ ਜੀ, ਕੋਈ ਗੱਲ ਨਹੀਂ, ਫਿਰ ਸਹੀ ਕਿਤੇ।
ਵੇਖ ਲਓ।
ਹਾਂਜੀ ਉਹ ਨਹੀਂ ਨਹੀਂ ਭਰਾ, ਪੈਰੀ ਹੱਥ ਨਾ ਲਾ ਮੇਰਾ ਵੀਰ, ਤੁਸੀਂ ਵੱਡੇ ਭਰਾ ਜੀ ਆਪਣੇ।
ਆਹਾ ਨਹੀਂ ਨਹੀਂ ਨਹੀਂ, ਵੇਖ ਲਓ, ਆ ਜਾਓ ਮੈਂ ਇਹਦੇ ਨਾਲ।
ਹਾਂ ਕੋਈ ਗੱਲ ਨਹੀਂ।
ਤੁਸੀਂ ਨਾ ਫਿਰ ਏਦਾਂ ਨਾ ਉਹ ਬਾਹਰ ਬਾਹਰ ਜਾ ਕੇ ਨਾ, ਬਾਹਰ ਬਾਹਰ ਜਾ ਕੇ ਮੇਨ ਉੱਥੇ ਜਾ ਫਿਰ ਤਾਂ ਪਤਾ ਲੱਗਣਾ ਜੀ।
ਹਾਂਜੀ ਅੱਛਾ ਪਿੰਡ ਦੇ ਪਰ ਆ ਹੀ ਜਾਓ ਜੇ ਨਾਲ ਜਾਏਗਾ ਟਾਈਮ ਦਾ। ਹਾਂ ਕੋਈ ਗੱਲ ਨਹੀਂ, ਚੱਲ ਜਾਓ ਨਾਲ ਵੀਰ। ਵਾਹਿਗੁਰੂ।
ਘਰ ਨੂੰ ਧੀਰੇ ਸਹੀ ਨਾ ਦੋ ਚੁੱਟਨੇ ਕਿਤੇ
ਪੁੱਛਿਓ ਭਲਾ।
ਧੀਰਾ ਧੀਰਾ ਸਿੰਘ ਮਜਬੀ ਸਿੰਘ ਵਾਲੇ ਤੋਂ।
ਨਹੀਂ ਪੁੱਛਿਓ ਭਲਾ ਕਿਹੜੇ ਪਰਿਵਾਰ ਚੋਂ ਪੁੱਛਦਾ। ਡੈਡੀ ਦਾ ਨਾਂ ਕੀ? ਇਹਦਾ ਨਾਂ ਆਪ ਦਾ ਨਾਂ ਇਹ ਦੱਸਦਾ। ਕੀ ਨਾਂ ਡੈਡੀ ਦਾ ਨਾਂ ਕੀ ਤੁਹਾਡਾ? ਤੇਰਾ ਨਾਂ ਕੀ? ਤੇਰਾ ਨਾਂ ਕੀ ਆ?
ਉਹ ਠੀਕ ਤੇ ਉਹ ਧੀਰਾ ਸਿੰਘ ਆ ਉਹ
ਹਾਂ ਹਾਂ ਹਾਂ, ਉਹਨਾਂ ਫੈਮਿਲੀ ਚੋਂ ਲੱਗਦਾ ਹੈ।
ਉਹਨਾਂ ਦੀ ਬਾਬਰੀ ਤੋਂ ਆ।
ਤੁਸੀਂ ਤੁਹਾਨੂੰ ਮੈਂ ਦੱਸਦਾ ਵੀਰ ਜੀ, ਤੁਸੀਂ ਇੱਥੋਂ
ਹਾਂਜੀ
ਉਹ ਫਿਰ ਉਹ ਤੇ ਇੱਥੇ ਰਹਿੰਦੇ ਹੁਣ ਮੈਂਟੇ ਦੇ ਘਰ ਦੇ ਵਿੱਚ,
ਆ ਜਾ ਮੇਰਾ ਵੀਰ, ਆ ਜਾ, 2 ਮਿੰਟ ਨਾਲ ਲੱਗਣੇ, ਆ ਜਾਓ।
ਉਹ ਮੈਂਟੇ ਦੇ ਘਰ ਰਹਿੰਦੇ ਗੇ।
ਹਾਂਜੀ ਇਹਨਾਂ ਬਾਬੇ 2-3 ਮਹੀਨੇ ਕੋਲ ਆਪਣੇ ਕੋਲ ਆਏ ਵੀਰ।
ਆਹੋ, ਪਰ ਮੈਂ ਨਾ ਵੇਖਿਆ।
ਹਾਂਜੀ ਹਾਂ ਹਾਂਜੀ
ਲੈ ਲਓ ਬਾਬਾ ਜੀ, ਅਸੀਂ ਤਾਂ ਨਾ ਕਰਨੀ ਹੈ।
ਆ ਜਾ, ਮਾੜਾ ਅੱਗੇ ਹੋ ਜਾ, ਮਾੜਾ ਅੱਗੇ ਹੋ ਜਾ, ਬਹਿ ਲੈਂਦੇ ਵੀਰ ਨੂੰ। ਹਾਂਜੀ ਚਲੋ ਜੀ, ਇਹ ਆਪਾਂ ਨੂੰ ਵੀ ਜੀ ਹਰੀਕੇ ਪੱਤਨ ਤੋਂ ਆਏ ਆ।
ਉਹੀ ਬੰਦਾ ਉਹ।
ਇਹ ਆਪਾਂ ਨੂੰ ਭੱਠੇ ਦੇ ਮਿਲਿਆ ਆਪਾਂ ਨੂੰ ਵੀਰੇ।
ਇਹ ਬਸ ਫਿਰ ਉਹ ਹੀ ਇਹੋ ਹੀ ਨਾ, ਇੱਥੇ ਜਦੋਂ ਦਾਲ ਵੜੋਗੇ ਨਾ,
ਹਾਂਜੀ ਹਾਂਜੀ, ਆਪਣੀ ਸੰਸਥਾ ਵਾ।
ਆ ਮਿੰਟ
ਦਾਲੋਂ ਵੜਦੇ ਆ ਸਾਰੀ।
ਹਾਂਜੀ,
ਵੀਰ ਜੀ, ਆ ਮਿੰਟੇ ਦਾ ਆਪਣਾ ਜਿਹੜਾ ਪੰਡਤ ਉਹਦੇ ਘਰ।
ਮੈਂ ਨਹੀਂ, ਆ ਪੰਡਤ ਨਹੀਂ, ਉਹ ਮਿੰਟਾ ਉਹ ਭੋਲੇ ਦਾ ਭਰਾ ਨਹੀਂ ਆ ਦਿਸ਼ੀ ਉਹਨਾਂ ਦਾ, ਉਹਨਾਂ ਦੇ ਘਰ,
ਹਾਂ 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 ਹਾਂ, ਉਹ ਚਲੋ ਚਲੋ ਭਾਈ, ਡੇਰੀ ਲਾਗੇ ਚਲੋ।
ਓਕੇ,
ਉਹਨਾਂ ਦੇ ਘਰ ਪਤਾ ਕਰੋ।
ਚਲੋ ਧੰਨਵਾਦ ਵੀ ਤੁਹਾਡਾ।
ਉਹਨਾਂ ਦੇ ਜਾਂਦੇ ਹੁੰਦੇ ਸੀ ਭੱਠੇ ਤੇ ਬੰਦੇ।
ਆਪਣਾ ਕਿਹੜਾ ਵੀਰ ਪਿੰਡ ਆ?
ਮੇਰਾ ਜੀ, ਮੇਰਾ ਨਾ ਆ ਮੈਂ ਹੀ ਆ ਘਰ ਡੇ ਪਾਉਣ, ਸਾਡੀ ਆਹ ਹੱਦ ਪਰਲੀ ਉਗਰੇਵਾਲ ਦੀ ਲੱਗਦੀ ਆ, ਉਗਰੇਵਾਲ ਦੀ।
ਹਾਂਜੀ, ਕਿਹੜੀ ਪਿੰਡ ਦੀ?
ਇਹ ਆ ਨੰਗਲ ਰੋਡ।
ਉਗਰੇਵਾਲ। ਅੱਛਾ, ਨੰਗਲ ਰੋਡ ਆ।
ਹਾਂਜੀ, ਤੇ ਮੈਂ ਤੁਹਾਨੂੰ ਨਾ ਉੱਥੇ ਦੁਬਈ ਚ ਕੱਲ੍ਹ ਦਾ ਆਇਆ ਛੁੱਟੀ।
ਅੱਛਾ ਜੀ, ਤਾਂ ਤੁਹਾਡੇ ਦਰਸ਼ਨ ਹੋਣੇ ਸੀ ਤਾਂ ਹੀ ਆਏ ਕਿ ਆ।
ਹਾਂਜੀ, ਚਲੋ ਬਾਬੇ ਦੀ ਕਿਰਪਾ ਜੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਤੇ ਮੈਂ ਤੁਹਾਨੂੰ ਤੇ ਉਹਨਾਂ ਨੂੰ ਸਰ ਗੁਰਮੇਲ ਨਹੀਂ ਆ, ਹਾਂਜੀ, ਲੁਧਿਆਣੇ ਵਾਲੇ।
ਆ ਗੁਰਪ੍ਰੀਤ ਵੀਰ ਜੀ ਹੁਣੀ। ਹਾਂਜੀ
ਮੈਂ ਫਿਰ ਰਾਤ ਨੂੰ ਜਦੋਂ ਮੈਂ ਡਿਊਟੀਆਂ ਆਉਣਾ ਨਾ, ਤੇ ਮੈਂ ਜਦੋਂ ਤੁਹਾਨੂੰ ਕੀਤਾ ਇਲਾਜ ਤੇ ਤੁਸੀਂ ਤੁਰੇ ਰਹਿੰਦੇ ਹੁੰਦੇ ਹੋ ਨਾਲ ਨਾਲ, ਮੈਂ ਹਰ ਇੱਕ ਵੀਡੀਓ ਵੇਖਣੀ।
ਹਾਂਜੀ ਹਾਂਜੀ
ਤੁਸੀਂ ਕੁੜੀਆਂ ਮੇਰੇ ਸਾਰਾ ਦੁਬਈਓਂ ਛਡਾਈਆਂ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਮੈਂ ਫਿਰ ਵੇਖਦਾ ਰਿਹਾ ਤੁਹਾਨੂੰ ਬਹੁਤ ਬਹੁਤ ਜ਼ਿਆਦਾ। ਮੈਂ ਅੱਗੇ ਮੈਂ ਕੋਈ ਫੈਮਿਲੀ ਤੇ ਕਹਿਣਾ, ਮੈਂ ਭਾਜੀ ਨੇ ਮੈਂ ਵੇਖੀ ਆ ਤੇ ਮੇਰਾ ਦਿਮਾਗ ਮੈਡ।
ਚਲੋ।
ਫਿਰ ਜੇ ਤੁਸੀਂ ਬੋਲੇ ਨਾ, ਮੈਂ ਤੁਹਾਡਾ ਭਲਾ ਹੋ ਜੇ ਫਿਰ ਸਰ ਉਹ ਆਪਣੇ ਆ।
ਹਾਂਜੀ, ਹਾਂ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਸਰਦਾਰ ਨਿਰਮਲ ਸਿੰਘ ਸਰ।
ਨਿਰਮਲ ਸਿੰਘ ਜੀ। ਆਪਾਂ ਸਿੱਧੇ ਜਾਣਾ ਵੀਰੇ?
ਹਾਂ, ਸਿੱਧੇ ਸਿੱਧੇ ਸਿੱਧੇ। ਮੈਂ ਨਾ ਅੱਜ ਦੀ ਤੁਸੀਂ ਸੇਵਾ ਡੇ ਚੁੱਕੀ ਆ ਨਾ, ਬੱਲੇ ਬੱਲੇ ਬੱਲੇ, ਵੇਖ ਕੇ ਮਨ ਭਰਦਾ।
ਹਾਂਜੀ, ਚਲੋ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਆ ਵੀਰੇ ਸਭ ਕੁਝ।
ਤੇ ਬਹੁਤ ਬਹੁਤ ਵਧੀਆ ਤੁਸੀਂ ਕੀਤਾ ਜੀ ਕੰਮ।
ਹਾਂਜੀ, ਇਹ ਨਾ ਆਪਾਂ ਨੂੰ ਵੀਰ ਮਿਲਿਆ ਸੀ ਉੱਥੇ ਆ ਹਰੀ ਕੇ ਪੱਤਾ ਲਾ ਕੇ ਨਾ ਬੂਹ ਪਿੰਡ ਆ, ਉੱਥੇ ਮਿਲਿਆ ਸੀਗਾ ਭੱਠੇ ਦੇ।
ਅੱਛਾ ਜੀ, ਹਾਂਜੀ,
ਮਿਲੇ ਨੂੰ ਤਾਂ ਹੋ ਗਿਆ, ਸਿਆਲ ਚ ਮਿਲਿਆ ਸੀ ਮੈਨੂੰ।
ਅੱਛਾ ਜੀ,
ਮੈਂ ਇਹਨਾਂ ਕਿ ਮੈਂ ਨਾ ਕਦੇ ਇੱਧਰ ਚੱਲ ਜਾ, ਕਦੇ ਉੱਧਰ ਚੱਲ ਜਾ, ਥੋੜੀ ਜਿਹੀ ਇਹਦੀ ਵੀ ਦੀ ਘਾਲੋ ਹੋ ਗਈ।
ਅੱਛਾ ਜੀ,
ਤੇ ਅੱਜ ਥੋੜਾ ਫ੍ਰੀ ਟਾਈਮ ਹੈਗਾ ਸੀ ਤੇ ਮੈਂ ਕਿਹਾ ਯਾਰ ਇਹਦਾ ਘਰ ਤੇ ਲੱਭੀ ਵਿਚਾਰੇ ਦਾ।
ਹੂੰ,
ਚਲੋ ਵਿਚਾਰੇ ਕੀ ਤਾਂ ਕਿਹੜੇ ਹਾਲਾਤਾਂ 'ਚ ਹੋਣਗੇ। ਮੈਂ ਕਿਹਾ ਮੈਂ ਪਿੰਡ ਫੋਨ ਲਾਏ ਉਹਦਾ ਤੁਹਾਡੇ ਦਲ ਲੱਭੇ ਨੰਬਰ, ਪਰ ਕਿਸੇ ਨੇ ਪਛਾਣਿਆ ਨਹੀਂ ਸੀਗਾ।
ਅੱਛਾ ਜੀ। ਹਾਂ, ਇਹ ਫਿਰ ਤੁਹਾਨੂੰ ਪਤਾ ਹੀ ਫਿਰ ਇੱਧਰ ਨਾ ਬਾਹਰ ਬਾਹਰ ਜਾ ਕੇ ਨਾ ਖਿਲਾਰ ਦੇ ਗੱਡੀਆਂ ਡੇਅਰੀ ਤੇ, ਤੇ ਫਿਰ ਇਹ ਫੈਮਿਲੀ ਤੋਂ ਮਿਲ ਜਾਣੀ ਆਪਣਾ ਡੇਅਰੀ ਮਸ਼ਹੂਰ ਹੈ।
ਹਾਂਜੀ ਹਾਂਜੀ, ਅੱਛਾ, ਕਿੱਧਰ ਨੂੰ ਸਿੱਧੇ ਚੱਲ ਜਾਣਾ?
ਸਿੱਧੇ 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 ਸਿੱਧੇ।
ਹਾਂ, ਨਹੀਂ ਉਹ ਜਿਵੇਂ ਧੀਰਿਆ ਕਿ ਧੀਰੇ ਕਾ, ਇਹ ਵੀ ਮੇਰੇ ਹਿਸਾਬ ਨਾਲ ਇਹੋ ਜਿਹਾ ਕੁਝ ਬੋਲਦਾ ਹੁੰਦਾ ਸੀਗਾ।
ਆ ਧੀਰਾ ਸਰਪੰਚ ਵੀ ਆ ਨਾ ਇਹਨਾਂ ਦਾ ਤਾਇਆ ਚਾਚਾ।
ਅੱਛਾ, ਹਾਂਜੀ, ਇਹ ਤੇ ਮਜ਼੍ਹਬੀ ਸਿੰਘਾਂ ਦੇ ਪਰਿਵਾਰਾਂ ਚੋਂ ਮੇਰੇ ਹਿਸਾਬ ਨਾਲ ਇਹ ਕਹਿੰਦਾ ਬੱਕਰੀਆਂ ਬੁੱਕਰੀਆਂ ਵੀ ਰੱਖੀਆਂ ਇਦਾਂ ਕੋਈ ਦਾਦਾ ਹੁੰਦਾ ਸੀ।
ਹਾਂਜੀ ਹਾਂਜੀ, ਇਹ ਆ ਇੱਕ ਮਿੰਟ ਭਾਈ, ਧੀਰਾ ਸਿੰਘ ਤੇ ਫਿਰ ਆਹ ਵੀ ਮੋੜ ਤੇ ਵੀ ਘਰ ਆ ਨਾ ਉਹ ਬੱਕਰੀਆਂ ਵਾਲਾ ਵੀ ਉਹ ਸਾਹਮਣੇ।
ਕਿੱਧਰ? ਅੱਛਾ ਜੀ,
ਇੱਥੇ ਤੁਸੀਂ ਖਿਲਾਰੋ, ਤੁਸੀਂ ਐਵੇਂ ਤੁਸੀਂ ਆ ਮੋੜ ਤੇ ਕਰੋ, ਮੈਂ ਮੇਰੇ ਨਾਲ ਕੋਈ ਲੇਡੀ ਹੈਗਾ ਭਲਾ ਮੁੰਡਾ।
ਹਾਂ, ਅੱਛਾ ਜੀ,
ਆ ਭਾਈ ਖੋਲ ਖੋਲ ਗਿਆ
ਹਾਂ ਹਾਂਜੀ, ਖੋਲੋ ਖੋਲੋ ਖੋਲੋ। ਪੁੱਛੋ ਜੀ।
ਇਹ ਨਹੀਂ ਭਾਈ, ਕੁਛ ਨਹੀਂ, ਇੱਕ ਮਿੰਟ ਆਈ, ਇਹਦੇ ਕੋਲ ਪਤਾ ਲੱਗਣਾ ਸਾਰਾ ਹੀ।
ਜਥੇਦਾਰ ਜੀ, ਫਿਰ ਬਹੁਤ ਉਦੋਂ ਵੱਡਾ ਮਾਰਿਆ ਤੁਸੀਂ ਹੈਂ ਅੱਜ।
ਹਾਂਜੀ, ਉਹ ਚਲੋ ਇਦਾਂ ਹੀ ਆ ਵੀ ਕਿਸੇ ਦਾ ਜੇ ਪਰਿਵਾਰ ਮਿਲ ਜੇ ਹਨਾ।
ਅਸੀਂ ਆਉਂਦੇ ਨੇ ਰਾਤ ਨੂੰ 9 ਵਜੇ ਨਾਲ ਆਉਣਾ ਉੱਥੋਂ ਕੰਮ ਤੋਂ ਡਿਊਟੀਓਂ, ਫਿਰ ਅੱਧਾ ਘੰਟਾ ਪੌਣਾ ਘੰਟਾ ਵੇਖਣਾ, ਫਿਰ ਤੁਹਾਡੇ ਦਰਸ਼ਨ ਮੇਲੇ ਚੱਲੀ ਜਾਣੇ।
ਅੱਛਾ ਜੀ।
ਫਿਰ ਮੈਂ ਚਲੋ 10 ਵਜੇ ਤੱਕ ਮੋਬਾਈਲ ਵੇਖਣਾ ਪੈਂਦਾ ਉੱਥੇ।
ਚਲੋ ਵਾਹਿਗੁਰੂ ਮਿਹਰ ਕਰੇ।
ਰੋਮੀ ਭਾ ਵੀ ਆ ਇੱਕ ਵੀਰ ਤੇ ਪਛਾਣ ਤੁਹਾਡੇ ਪਿੰਡ ਦਾ ਵਾ ਮੁੰਡਾ, ਉਹ ਵਿਚਕਾਰ ਦਾ, ਉਹ ਨਿੰਮੇ ਦਾ ਭਰਾ ਨਹੀਂ ਆ?
ਆ ਬੰਦਾ ਵੇਖਿਓ, ਪਛਾਣਿਓ ਬੰਦਾ।
ਰੋਮੀ ਔਰ ਉਹ ਨਿੰਮੇ ਦਾ ਭਰਾ ਨਹੀਂ ਆ ਉਹ ਵਾਲਾ?
ਕਿਹੜਾ ਬੰਦਾ?
ਹਾਂ,
ਆਹ ਵਾਲਾ।
ਇਹ ਸਾਡੇ ਪਿੰਡ ਦਾ ਬੰਦਾ ਹੀ ਨਹੀਂ ਤੇ।
ਇਹ ਦਾਲਮ ਦਾਲਮ ਕਹਿੰਦਾ ਆਪਣਾ, ਮੇਰਾ ਪਿੰਡ ਦਾਲਮ ਆ।
ਦਾਲ ਪਿੰਡ ਦੇ ਇਹੋ ਹੀ ਆ ਯਾਰ।
ਦਾਲਮ ਤੇ ਹੈ ਵਾ, ਦਾਲਮ ਹੋਰ ਵੀ ਹੈਗੇ ਨਾ।
ਕਿੱਥੇ ਹੋਰ ਕਿੱਥੇ ਆ?
ਦਾਲਮ ਨੰਗਲ ਆ ਦੋਵੇਂ ਜਣੇ ਪਿੰਡ ਦੇ।
ਆਹ ਵਾ ਯਾਰ, ਉਹ ਵੀਰੋ ਕਹਿੰਦਾ ਇਹਨਾਂ ਦਾ ਯਾਰ।
ਕਿਹਨਾਂ ਦਾ?
ਆ ਨਿੰਮੇ ਨਾਲ ਹਾਂ ਆ ਕਰ।
ਅੱਛਾ, ਆਪਦਾ ਨਾਂ ਇਹ ਦੱਸਦਾ ਸੀਗਾ, ਕੀ ਨਾਂ ਇਹ ਦੱਸਿਆ ਸੀ ਨੇ ਆਪਣਾ? ਭਾਊ ਜੀ, ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ? ਜੋਗਿੰਦਰ। ਜੋਗਿੰਦਰ ਨਾਂ ਦੱਸਦਾ ਆਪਣਾ, ਜੋਗਿੰਦਰ ਨਾਂ ਦੱਸਦਾ ਇਹ ਆਪਣਾ।
ਇਹਨਾਂ ਦੇ ਵਿੱਚੋਂ ਕਰੋ, ਇਹਨਾਂ ਦਾ ਪਿਓ ਨਹੀਂ ਇਹਨਾਂ ਦਾ ਧੀਰਾ
ਕਿਹੜਾ ਧੀਰਾ ਕਦੋਂ ਓਏ? ਧੀਰਾ ਕਦੋਂ ਓਏ?
ਇਹ ਆਪਣਾ ਨਾਂ ਜੋਗਿੰਦਰ ਦੱਸਦਾ ਸੀਗਾ। ਆ ਸਿਸਟਰ ਲੰਘ ਲੈਂਦਾ।
ਉਹਦਾ ਮੁੰਡਾ ਵਾ ਮੇਰੇ ਹਿਸਾਬ ਨਾਲ ਤੇ ਮੇਰੇ ਪਿਓ ਦੀ ਹਾਲਤ ਜਿਹੜੀ ਖਰਾਬ ਹੈਗੀ। ਧੀਰਾ ਆ ਯਾਰ ਜਿਹੜਾ ਇਹਨਾਂ ਹਾਂ
ਤੇ ਉਹਦਾ ਮੁੰਡਾ ਕਦੋਂ ਓਏ?
ਉਹ ਇਹਨੂੰ ਲੱਗ ਜਾਣਾ ਭਾਜੀ ਪਤਾ ਮੁੰਡੇ।
ਮੁੰਡਾ ਮੈਂ ਜਾਣਦਾ
ਇਹ ਦਾਲਮ ਨੰਗਲ ਦਾਲਮ ਨੰਗਲ ਬੋਲਦਾ ਹੁੰਦਾ ਵੀਰੇ, ਇਹ ਦਾਲਮ ਨੰਗਲ ਦਾਲਮ ਨੰਗਲ ਬੋਲਦਾ ਹੁੰਦਾ।
ਨਹੀਂ ਹੈਗਾ, ਵੇਖ ਲਾ।
ਦਾਲ ਮੰਗਲੇ ਇਹੋ ਹੀ ਪੈਂਦਾ ਫਿਰ।
ਇਹੋ ਹੀ ਆ,
ਦਾਲ ਮੰਗਲੇ ਇਹੋ ਹੀ।
ਦਾਲਮ ਨੰਗਲ ਤੇ ਇਹੋ ਹੀ ਹੈ।
ਇਹੋ ਬੋਲਦਾ ਦਾਲਮ ਨੰਗਲ।
ਮੈਂ ਵੀ ਤੇਰੇ ਸਾਨ ਨਾ ਕੰਮ ਸੱਟ ਬੈਠਾ ਦਿਮਾਗ 'ਚ।
ਹਾਂਜੀ,
ਆ ਵੇਖ ਆਪਣਾ ਬਈ ਸਾਡੇ ਪਿੰਡ ਦਾ ਬੰਦਾ ਆਹ ਲੀਲੀ ਸ਼ਰਟ ਵਾਲਾ।
ਇਹ ਉਹ ਆ ਜਿਹੜੇ ਬੰਦੇ ਲੋਕ ਰੋਡਾਂ ਤੇ ਤੁਰੇ ਫਿਰਦੇ ਨੇ ਵਿਹਲੇ, ਜਿਹਨੂੰ ਕੋਈ ਨਹੀਂ ਕੋਈ ਸਾਂਭਦਾ ਸੁਣਦਾ, ਉਹ ਭਾਜੀ ਨਹੀਂ ਉਹ ਆ।
ਹਾਂ ਕਰ ਹਮਾ। ਇਹ ਕੀ ਕਹਿੰਦਾ ਸਾਡੇ ਪਿੰਡ?
ਇਹ ਆਪ ਦਾ ਪਿੰਡ ਇਹੋ ਦੱਸਦਾ ਵਾ ਕਿ ਮੇਰਾ ਪਿੰਡ ਦਾਲਮ ਆ।
ਕੋਈ ਕਿਤੇ ਕੁੜੀ ਬਾਹਰ ਫਸੀ ਹੋਵੇ, ਕਿਤੇ ਫਸੀ ਹੋਵੇ, ਉਹ ਕਰ
ਜੋਗਿੰਦਰ ਮੇਰਾ ਨਾਂ ਕਹਿੰਦਾ, ਬੱਕਰੀਆਂ ਬੁੱਕਰੀਆਂ ਵੀ ਸ਼ਾਇਦ ਕਹਿੰਦਾ ਹੀ ਰੱਖੀਆਂ।
ਜੋਗਿੰਦਰ?
ਹਾਂਜੀ,
ਕਰੀਆਂ ਜੋਗਿੰਦਰ।
ਨਹੀਂ, ਇੱਥੇ ਨਹੀਂ, ਸਾਡੇ ਪਿੰਡ ਨਹੀਂ ਕੋਈ ਹੈਗਾ।
ਸਾਡੇ ਪਿੰਡ ਬੱਕਰੀਆਂ ਕਿਸੇ ਨੇ ਨਹੀਂ ਰੱਖੀਆਂ ਵੀਰ।
ਅੱਛਾ ਜੀ, ਇਦਾਂ ਹੀ ਕੋਈ ਦੱਸ ਨਾਲ ਦਾਲਮ ਨੰਗਲ ਤੇ ਫਿਰ ਇਹੋ ਹੀ ਆ ਬਟਾਲੇ ਕੋਲ।
ਆਹ ਦੋ ਕਿੱਥੇ ਦੇ ਦੂਜੇ ਜਿਹੜੇ ਨੇ?
ਹਾਂ ਹਾਂ।
ਇਹ ਤੇ ਉਹ ਤੇ ਆਪਾਂ ਇਹ ਮੁਕਤਸਰ ਸਾਹਿਬ ਤੋਂ ਛਡਾਇਆ ਸੀਗਾ।
ਹੈਂ?
ਅੱਛਾ।
ਮੁਕਤਸਰ ਸਾਹਿਬ ਤੋਂ ਛਡਾਇਆ ਸੀ, ਉਹਦਾ ਨਹੀਂ ਪਤਾ ਕਿੱਥੋਂ ਦਾ ਉਹ, ਉਹਦਾ ਬੋਲਦਾ ਨਹੀਂ ਹੈ।
ਤੇ ਆਹ
ਇਹ ਪੰਜਾਬੀ ਨਹੀਂ ਹੈ, ਬਿਹਾਰੀ ਆ
ਇਹ ਭਾਜੀ ਫਿਰ ਬੰਦਾ ਯਾਰ ਦਾਲਮ ਦਾ ਯਾਰ, ਮੈਨੂੰ ਤਾਂ ਦਾਲਮ ਦਾ ਹੀ ਲੱਗਦਾ ਜਿੱਦਾਂ ਤੁਹਾਡੇ ਪਿੰਡ ਦਾ ਯਾਰ ਮੈਨੂੰ ਯਾਰ।
ਇਹ ਤੇ। ਚੱਲ ਆ ਜਿਹੜਾ ਆ ਵਿਚਕਾਰਲੇ ਬੰਦੇ ਦੀ ਗੱਲ ਕਰ ਰਿਹਾ ਮੈਂ।
ਸਾਡੇ ਪਿੰਡ ਦਾ ਹੈ ਨਹੀਂ,
ਬੰਦੇ ਨੂੰ ਜਾਣਦੇ ਆ
ਹਾਂ ਯਾਰ, ਪਰ ਇਹ ਬਰਾਦਰੀ ਭਾਜੀ ਸਾਰੀ ਜਾਣਦੀ ਮੁੰਡਾ, ਕਿਉਂ ਇਹ
ਇਹਦੇ ਕੱਲੇ ਕੱਲੇ ਬੰਦੇ ਨੇ।
ਅਸੀਂ ਤੇ ਮੈਂ ਤਾਂ ਘਰ ਘਰ ਜਾਣ ਵਾਲਾ ਬੰਦਾ, ਮੈਂ ਘਰ ਘਰ ਤੇ ਜਾਣ
ਕਿਉਂਕਿ ਆਹ ਮਜਬੀ ਮੁੰਡਾ ਵਾ ਸਾਡੇ ਪਿੰਡ ਦਾ, ਇਹਦਾ
ਪੁੱਛੋ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਆ?
ਵਾਲਾ।
ਤੁਹਾਡੇ ਡੈਡੀ ਦਾ ਕੀ ਨਾਮ ਆ?
ਪਾਪਾ ਦਾ
ਹੈਂ? ਕੀ
ਸਰਪੰਚ ਵੱਲ ਲੈ ਜਾਓ।
ਮੂਲੇ ਸੁਣਾਈਏ ਕੀ ਆ?
ਮੂਲੇ ਕੀ
ਮੂਲਾ ਸਨੀਆ ਦੇ ਬਟਾਲੇ ਲਾਗੇ ਪੈਂਦਾ ਆ।
ਉਹ ਭਾਜੀ ਬਹੁਤ ਦੂਰ ਆ ਉਹਨੇ।
ਨਹੀਂ,
ਥੋੜਾ ਗੱਡੀ ਭਾਈ
ਉਹ ਬਹੁਤ ਦੂਰ ਕਿੱਥੇ ਮੂਲਾ ਸੁਣਾਈਏ
ਗੱਡੀ ਸਾਈਡ ਤੇ ਕਰਿਓ,
ਆਹੋ ਉਹੀ ਆ।
ਆ ਵਾ 10 ਯਾਰ।
ਇਹ ਦਾਲਮ ਪਿੰਡ ਦੱਸਦਾ ਆਪਣਾ ਨੰਗਲ, ਦਾਲਮ ਨੰਗਲ। ਇੱਕ ਮਿੰਟ, ਇੱਕ ਮਿੰਟ, ਮੈਂ ਸਾਈਡ ਤੇ ਕਰਦਾ।
ਸਾਈਡ ਤੇ ਕਰਿਓ, ਕਨਫਰਮ ਕਰਕੇ ਦਿੰਦੇ ਆ, ਇੱਧਰ ਨੂੰ ਸਾਈਡ ਤੇ ਕਰੋ।
ਐਨ ਕਰ ਲਓ ਗੱਡੀ।
ਇੱਕ ਮਿੰਟ, ਇੱਕ ਮਿੰਟ।
ਉਹ ਬੰਦੇ ਲੋਕਾਂ ਘਰ ਇੱਥੇ ਹੋਰ ਘਰ ਉਹਨੇ ਤੁਹਾਨੂੰ ਜ਼ਿਆਦਾ ਨਹੀਂ।
ਕੱਢ ਕੇ ਪਰ ਵੀਰ ਮੇਰੀ ਗੱਲ ਸੁਣ, ਅਸੀਂ ਦਾਲਮ ਦੇ ਆ, ਮੈਂ ਵੀ ਮੁੰਡਾ ਦਾਲਮ ਦਾ ਵਾ।
ਉਹ ਬੰਦੇ ਆ ਇਹ ਦੋ। ਮੈਂ ਮੰਨਦਾ ਤੁਹਾਡੀ ਗੱਲ ਨਹੀਂ ਆ ਭਾਈ। ਆਉਂਦਾ ਤਾਂ ਗੱਡੀ ਰੋਡ ਤੇ ਰੋਡ ਬੜਾ ਜੇ,
ਹਾਂਜੀ
ਨਾਲ ਕਰ ਲਓ, ਇਹ ਵਗਦਾ ਬੜਾ ਰੋਡ ਇੱਧਰ ਨਾਲ ਕਰ।
ਰੋਡ ਬਹੁਤ ਆ।
ਐਉਂ ਕਰੋ ਨਾਲ ਇੱਕ ਮਿੰਟ।
ਆਉਂ ਆਉਂ ਕਢਾਓ ਸਾਹਮਣੇ ਦਾ, ਕੋਈ ਗੱਡੀ ਦਾ ਨੁਕਸਾਨ ਨਾ ਕਰਦੇ ਕਿਤੇ।
ਚਲੋ ਪਤਾ ਲੱਗ ਜੇ ਤੇ ਭਲਾ ਬੜਾ ਤਗੜਾ ਹੁੰਦਾ।
ਇਹ ਤੇ ਭਲਾ ਬਹੁਤ ਵਧੀਆ ਤੁਸੀਂ ਕਰਨ ਦੇ ਜੇ।
ਇਹਨਾਂ ਕੋਲ ਇੱਕ ਮੁਲਾਜ਼ਮ ਨਹੀਂ, ਹਜ਼ਾਰਾਂ ਮੁਲਾਜ਼ਮ
ਗਾੜੀ ਹੋਰ ਕਰ ਲਓ, ਹੋਰ ਕਰ ਲਓ ਥੋੜਾ ਗਾੜੀ।
ਜਾਂ ਬਸ ਰਹਿਣ ਦੋ, ਕੋਈ ਗੱਲ ਨੀ, ਰਹਿਣ ਦੋ।
ਇਹਨਾਂ ਕੋਲ ਉੱਥੇ।
ਇੱਕ ਦਾਲਮ ਪਿੰਡ ਨਾ ਕੁੱਕੜਾਂ ਵਾਲੀ ਰੋਡ ਤੇ ਹੈਗਾ।
ਹਾਂਜੀ। ਨਹੀਂ, ਇਹ ਦਾਲਮ ਨੰਗਲ ਬੋਲਦਾ ਆਪਣਾ ਪਿੰਡ।
ਇਹ ਦਾਲਮ ਨੰਗਲ ਬੋਲਦਾ ਵਾ।
ਹਾਂਜੀ,
ਨੰਗਲ ਦਾਲਮ ਤੇ ਇਹੋ ਹੀ ਆ ਫਿਰ।
ਮੈਂ ਕੁੱਕੜਾਂ ਵਾਲੀ ਦੇ ਨਾਲ ਹੀ ਪਿੰਡ ਇੱਕ ਦਾਲਮ ਹੈਗਾ ਵਾ।
ਇਹ ਦਾਲਮ ਨੰਗਲ ਬੋਲਦਾ ਵੀਰੇ।
ਤੇ ਹੋਰ ਮੂਲੇ ਸਨਈਏ ਬਾਰੇ ਕੀ ਕਹਿਣ ਡਏ? ਮੂਲਾ ਸਨਈਆ ਤੇਰਾ ਪਿੰਡ?
ਹਾਂਜੀ।
ਤੇਰਾ ਪਿੰਡ ਕਿਹੜਾ ਵਾ?
ਮੁੜੇ ਮੈਂ ਤੇ ਠੀਕ ਨਹੀਂ
ਜਾਂ ਮੈਂ ਜੋ ਮੂੰਹ ਚ ਨਾ ਆਉਂਦਾ ਉਹ ਲਈ ਜਾਂਦਾ ਨਾ ਇਹ।
ਹੈਂ,
ਚਿੱਟਾ
ਲਈ ਜਾਂਦਾ ਹਾਂ।
ਸਰ ਸਿਆਪਾ ਹੁਣ
ਇਹਦਾ ਘਰ ਜਿਹੜਾ ਮੁੰਡਾ
ਪਿੰਡ ਕਿਹੜਾ ਵਾ?
ਇੱਕ ਬਿਆਨ ਤੇ ਨਹੀਂ ਰਹਿੰਦਾ।
ਇਹ ਵਿੱਚ ਘਰ ਵਾ।
ਨਹੀਂ ਨਹੀਂ, ਦਾਲਮ ਨੰਗਲ ਹੀ ਬੋਲਿਆ, ਹੋਰ ਕੁਝ ਨਹੀਂ ਬੋਲਿਆ ਇਹਨੇ। ਦਾਲਮ ਨੰਗਲ।
ਨਹੀਂ, ਹੁਣ ਮਤਲਬ ਜਿੱਦਾਂ ਮੂਲਾ ਸਨਈਆ ਖੰਡਿਆ, ਮੂਲਾ ਸਨਈਆ ਤਾਂ ਇੱਥੋਂ ਸਾਰਾ 4-5 ਕਿਲੋਮੀਟਰ ਹੀ ਪੈਂਦਾ।
ਮੂਲਾ ਸੁਨਈਆ ਲਾਗੇ ਪਿੰਡਾਂ ਦਾ ਨਾਂ ਮੂਲਾ ਸੁਨਈਆ ਉਦਾਂ ਬੋਲ ਦਿੱਤਾ, ਲਾਗੇ ਪਿੰਡ ਉਧਰੇ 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 ਉਧਰੇ।
ਹੋਵੇ ਆ ਚੱਲਿਆ ਜੀ।
ਵੇਖਣ ਪਛਾਣ ਨੂੰ ਡਏ ਆ।
ਇਹ ਹਾਂ
ਬਾਹਰ ਹੀ ਮੇਰਾ ਵੀਰ, ਇੱਕ ਮਿੰਟ ਬਾਹਰ ਆ, ਬਾਹਰ ਆ,
ਬਾਹਰ ਆ ਹੌਸਲਾ ਜਾਵੇ ਵਾਕਾ ਨੂੰ ਹਵਾ ਹੋਏ। ਇਹਨੂੰ ਛੱਡੋ ਮਾਰਿਆ ਵੀ ਆਪਣੇ ਘਰ ਨੂੰ ਜਾ ਭਲਾ, ਕਿੱਧਰ ਨੂੰ ਜਾਂਦਾ ਭਲਾ।
ਇੱਧਰ ਆ ਮੇਰਾ ਵੀਰ,
ਨਹੀਂ ਯਾਰ, ਅਸੀਂ ਘਰ ਘਰ ਤੋਂ ਮੈਂ ਜਾਣ ਵਾਲਾ ਵਾਂ, ਮੈਨੂੰ
ਉਹ ਪਤਾ ਤੁਹਾਨੂੰ ਤੇਰੇ ਕੋਲ ਤੇ ਮੈਂਬਰੀ ਪੁਣਾ ਆ ਤੈਨੂੰ ਮੈਂ ਤਾਂ ਹੀ
ਉਰੇ ਤੇ ਆ।
ਇੱਕ ਇੱਕ ਜੀ ਦੀ ਜਾਣਕਾਰੀ ਹੈ ਤੇ ਸਾਨੂੰ ਤਾਂ ਘਰ ਦੇ
ਖਿਲਾ ਰਿਹਾ ਵਾ।
ਨਹੀਂ, ਪੁੱਛਦੇ ਆ ਪ੍ਰੋਪਰ, ਉਹ ਤੋਂ ਪੁੱਛਦੇ ਆ।
ਦਾਲਮ ਦਾ ਹੈ ਹੀ ਨਹੀਂ ਆ।
ਇੱਧਰ ਆ ਮੇਰਾ ਵੀਰ, ਬਾਹਰ ਆ ਜਾ,
ਉਹੀ ਛਿੱਤਰ
ਬਾਹਰ ਆ ਜਾ ਮੇਰਾ ਵੀਰ,
ਕਿਉਂਕਿ ਦਾਲਮ ਦਾ ਇਹ ਵਿੱਚ ਘਰ ਵਾ।
ਆ ਜਾ,
ਮੈਨੂੰ ਪਤਾ ਯਾਰ, ਸੋਨੂੰ ਤਾਂ ਸਾਰਾ ਪਤਾ ਵਾ।
ਨਾਲੇ ਪਤਾ ਕੀ ਆ, ਅਸੀਂ ਤੇ ਘਰ ਘਰ ਜਾਣ ਵਾਲੇ।
ਆ ਜਾ, ਬਾਹਰ ਆ ਜਾ, ਆ ਜਾ, ਬਾਹਰ ਆ ਜਾ।
ਆ ਜਾ, ਆ ਜਾ, ਕੋਈ ਨਹੀਂ, ਆ ਜਾ।
ਭਲੀ ਦੀ ਗੱਲ ਆ।
ਆ ਜਾ, ਕੋਈ ਨਹੀਂ ਹੁੰਦਾ ਤੈਨੂੰ।
ਉਹ ਨਹੀਂ ਯਾਰ, ਮੈਂ ਫਿਰ ਪੈਸੇ ਵੰਡੇ ਏਦਾਂ ਦੇ ਟੋਪੀ ਚ ਚੁੱਕ ਲਏ ਫਿਰ।
ਉਰੇ ਆਓ, ਉੱਤਰ ਕੇ ਆ ਬੰਦਾ ਪਛਾਣੋ, ਆਪਣੇ ਪਿੰਡ ਦਾ ਵਾ।
ਤੂੰ ਯਾਰ ਆਖਣਾ ਸ਼ਾਲਾਂ ਕਰਨਾ ਉਹ ਸੀ ਛੱਡੇ ਦੇ ਮੁੰਡੇ ਦੀ ਗੱਲ ਹੈ।
ਉਰੇ ਆਓ।
ਹੁਣ ਦੱਸ ਮੇਰਾ ਵੀਰ, ਕੀ ਨਾਂ ਤੇਰਾ?
ਨੌ
ਨਾ ਇਹ ਹੱਥ ਤੇ ਜੋਗਿੰਦਰ ਇੱਥੇ ਲਿਖਿਆ ਸੀ ਸ਼ਾਇਦ, ਜੋਗਿੰਦਰ ਹੱਥ ਤੇ
ਉਹ ਵੇਖ ਦੇਖਿਆ, ਉਹ ਵੇਖ ਜੋਗਿੰਦਰ ਨਹੀਂ ਦੇਖਿਆ ਉਤਰਾ ਹੀ ਜੋਗਿੰਦਰ ਹੀ ਨਾ।
ਨਾ ਨਾ ਉਹਦੇ ਆਪਣੇ ਜੋਗਿੰਦਰ ਦੱਸਦਾ ਸੀ ਇਹ। ਤੇ ਪਿੰਡ ਦਾਲਮ ਨੰਗਲ
ਵਧੀਆ ਵੀ
ਤੈਨੂੰ ਤੇਰੇ ਘਰ ਪਹੁੰਚਾ ਦਿੰਦੇ ਆ।
ਦੱਸਦਾ।
ਆਪਣਾ ਘਰ ਦੱਸ, ਤੇਰਾ ਨਾਂ ਦੱਸ, ਡੈਡੀ ਦਾ ਨਾਂ ਦੱਸ, ਕੀ ਆ?
ਹਾਂਜੀ।
ਆ ਬੰਦਾ ਵੇਖੋ, ਇਹ ਤੁਹਾਡਾ ਆਪਣੇ ਪਿੰਡ ਦਾ ਵਾ।
ਬਾਪ ਠੀਕ ਨੀ, ਮੈਂ ਆਪ ਹੀ ਚੱਲ ਜੰਨਾ
ਹਾਂਜੀ, ਆ ਬੰਦਾ
ਹੈਂ?
ਆਪ ਹੀ ਚੱਲ ਜੰਨਾ, ਠੀਕ ਨਹੀਂ ਗਾ ਉੱਥੇ ਮੈਂ ਛੱਡ ਦੋ।
ਵੀਰ ਜੀ, ਤੁਹਾਡੇ
ਕਿੱਥੇ ਛੱਡ ਦੋ?
ਉਹ ਮੁਹੱਲੇ ਤੇ।
ਮਹੱਲੇ ਦਾ, ਤੁਹਾਡੇ ਮਹੱਲੇ ਦਾ ਮੁੰਡਾ
ਹੈਂ?
ਮੁਹੱਲੇ ਦਾ।
ਕਿਹੜਾ ਮਹੱਲਾ ਤੇਰਾ?
ਨਹੀਂ ਨਹੀਂ, ਕਿੰਨਾ ਘਰ ਜਾਣਾ ਵਾ ਤੂੰ?
ਹਾਂ।
ਮੈਂ ਦਾਲਮ ਪਿੰਡ ਦਾ ਹੀ ਆ, ਤੈਨੂੰ ਪਹੁੰਚਾ ਦਿੰਦੇ ਆ।
ਚਲ ਕੀ ਦਿਨੇ ਮੈਂ ਪੈਸਿਆਂ ਦੀ ਗੱਲ ਯਾਰ, ਪੈਸੇ ਤੇ ਪਿੰਡ ਆਹੋ।
ਪੈਸੇ ਵੀ ਤੈਨੂੰ ਦੇ ਦਾਂਗੇ, ਤੂੰ ਆਪਣੇ ਘਰ ਦਾ ਤੇ ਪਿਓ ਦਾ, ਕਿਸੇ ਭਰਾ ਦਾ ਨਾਂ ਦੱਸ।
ਉਹ ਬੂਆ ਯਾਰ, ਸਿੱਧੀ ਗੱਲ, ਬਾਪ ਦਾ ਮਾਸੜ ਦਾ ਬੰਦਾ ਗਈ, ਮਾਸੜ ਦਾ ਫੌਜੀ ਦਾ ਯਾਰ ਕਹਿ ਲਾ ਆਵੇ ਫੌਜੀ ਦਾ ਬੰਦਾ ਆ, ਇਹਨੇ ਜਿੰਨੇ ਮਰਜ਼ੀ ਬਹੁਤ ਕਢਾਉਣਾ ਲਾਲ ਟੋਪੀ ਜਾਂਦਾ ਕਢਾਉਣਾ ਲਾਲ।
ਆ ਲੰਬੜਦਾਰ ਵੀ ਆਇਆ ਇਹ ਲੰਬੜਦਾਰ। ਉਰੇ ਆ, ਆ ਬੰਦਾ ਪਛਾਣ ਕਿੱਥੋਂ ਦਾ ਭਲਾ, ਆਪਣੇ ਪਿੰਡ ਦਾ ਵਾ?
ਆ ਜਿੰਨੇ ਆਹ ਬੰਦਾ ਇਹ ਉਹ
ਬੰਦਾ ਇਹ ਜਾਂਦਾ ਵਾ, ਕਹਿੰਦਾ ਦਾਲ ਮੰਗਲ ਦਾਲ।
ਇਹ ਪਿੰਡ ਦੱਸਣਾ ਨਾਂ ਲੈਣ ਡਿਆ ਦਮ ਨੰਗਲ ਦਾ।
ਇਹ ਦਾਲਮ ਨੰਗਲ, ਦਾਲਮ ਨੰਗਲ ਹੀ ਬੋਲਦਾ ਏ।
ਦਾਲ ਨੰਗਲ ਦਾਲ ਨੰਗਲ ਕਰੀ ਜਾਂਦਾ ਵਾ ਤੇ
ਨਹੀਂ,
ਵੈ ਤੁਹਾਡੇ ਹੋਰ ਬਾਬੀ ਠੀਕ ਆ ਜੀ?
ਇਹ ਵਿਚਾਰੇ ਹਰੀਕੇ ਤੋਂ ਲੈ ਕੇ ਆਏ ਇਹਨੂੰ।
ਹਾਂਜੀ, ਹਰੀਕੇ ਪੱਤਨ ਤੋਂ ਆਏ ਆ।
ਬੜੀ ਦੂਰੋਂ ਆਏ ਜੇ ਹੋਰ ਦੀ।
ਹਾਂਜੀ
ਆ ਉਹ ਜਿਹੜਾ ਉਹ ਬਿਹਾਰੀ ਹੋਊਗਾ।
ਉਹ ਇਹ ਟੀਮ ਜਿਵੇਂ ਆਪਣੀ ਚੱਲਦੀ ਐਡ ਨਾ।
ਹਾਂਜੀ, ਹੋਰ ਠੀਕ ਆ ਜੀ?
ਤੇ ਇੱਕ
ਇਹ ਕਿਤੇ ਖੁੰਝ ਗਏ।
ਹੋਰ ਠੀਕ ਆ ਜੀ?
ਹਾਂਜੀ ਹਾਂਜੀ, ਮਿਹਰਬਾਨੀ ਭਾਈ ਤੁਹਾਡੀ, ਬਹੁਤ ਤੁਹਾਡਾ ਧੰਨਵਾਦ ਵੀਰ ਜੀ।
ਬਹੁਤ ਮਿਹਰਬਾਨੀ ਭਰਾ ਜੀ ਤੁਹਾਡੀ।
ਹਾਂ, ਧੰਨਵਾਦ ਜੀ। ਤੇ ਆਹ ਸਾਈਡ ਤੇ ਗੱਲ ਮਾੜਾ ਜਿਹਾ।
ਆਪਣਾ ਕੋਈ ਮਾੜਾ ਮੋਟਾ ਆਈਡੀਆ ਨਹੀਂ ਹੈਗਾ ਆਪਣੇ ਘਰ ਦਾ, ਕੋਈ ਕਿਸੇ ਜੀ ਦਾ ਨਾਮ ਨਹੀਂ ਹੈਗਾ ਕੋਈ ਹੈਗਾ।
ਨਾ ਮੈਨੂੰ ਆੜੀਆ ਸਾਰਾ ਨਹੀਂ, ਮੈਨੂੰ ਆੜੀਆ ਸਾਰਾ ਮੈਂ ਬੰਦੇ ਨੂੰ ਨਹੀਂ ਮੇਰੀ।
ਫਿਰ ਦੱਸ ਨਾ ਕੁਝ ਮਾੜਾ ਮੋਟਾ ਦੱਸੇਗਾ ਤੇ ਫੇਰ ਹੀ ਹੈ ਨਾ।
ਹਾਂ, ਮੈਂ ਤੈਨੂੰ ਮੈਂ
ਬੋਲਦਾ ਹੀ ਦਾਲਮ ਨੰਗਲ ਹੀ ਆ। ਨੰਗਲ ਪਿੰਡ ਵੱਖਰਾ।
ਆਹ ਨੰਗਲ ਆ, ਪਰ ਨੰਗਲ ਤਾਂ ਨਹੀਂ
ਆ ਜੇ ਨੰਗਲ।
ਓਏ ਸਾਡੇ
ਪਤਾ
ਹਾਂਜੀ,
ਪਿੰਡਾਂ ਦੇ ਹੈ ਹੀ ਨਹੀਂ ਤੇ ਅਸੀਂ ਇੱਥੋਂ ਰਹਿਣ ਵਾਲੇ ਹੀ ਯਾਰ।
ਮੈਨੂੰ ਨਾ ਇੱਕ ਨਾ ਅਲੀ ਵਾਲਾ ਲਾ ਦੇਣ ਬੰਦਾ ਇੱਕ ਰੱਖ ਉਹ ਨਹੀਂ
ਹੈ।
ਕਦੀ ਜਾਂਦਾ ਵਾਲੀ ਆ।
ਦਾਲਮ ਨੰਗਲ। ਹੋਰ ਵੀ ਦਾਲਮ ਕਿਤੇ ਹੈਗਾ?
ਉਹ ਕੁੱਕੜਾਂ ਦੇ ਲਾਗੇ ਆ।
ਉਹ ਕੁੱਕੜਾ
ਕੁੱਕੜਾਂ ਵਾਲੀ ਲਾਗੇ ਹੈਗਾ ਦਾਲਮ ਪਿੰਡ।
ਉਹ ਪੁਲ ਉੱਥੇ ਲਾ ਦੇ।
ਲਾਗੇ ਵਾ।
ਕੁਕੜਾਂ ਵਾਲੀ, ਠੀਕ ਹੈ ਜੀ।
ਹਾਂਜੀ,
ਆਹ ਕੁੱਕੜਾਂ ਦੇ ਲਾਗੇ।
ਅਜਨਾਲਾ ਰੋਡ ਜਿਹੜਾ।
ਆਹੋ, ਉੱਥੇ ਆ।
ਹਾਂ, ਹਾਂਜੀ ਹਾਂਜੀ।
ਤੇ ਇੱਧਰ ਵੀ ਤਾਂ ਆਪਣੇ
ਨਹੀਂ, ਇੱਧਰ ਕੋਈ ਨਹੀਂ, ਉਹ
ਇੱਧਰ ਨਹੀਂ,
ਇੱਧਰ ਕੋਈ
ਦੋ ਹੀ ਆ ਬਸ।
ਅੱਛਾ, ਉਹ ਵੀ ਦਾਲਮ ਨੰਗਲ ਹੀ ਆ।
ਨਹੀਂ ਉਹ ਕੱਲਾ ਕੱਲਾ ਦਾਲਮ ਆ।
ਉਹ ਨੰਗਲ ਨਹੀਂ ਆ, ਉਹ ਕੱਲਾ ਦਾਲਮ ਆ, ਕੱਲਾ ਦਾਲਮ ਆ ਉਹ।
ਹਾਂਜੀ, ਆ ਇੱਧਰ ਫੇਸ ਵਿਖਾਈ ਚੰਗੀ ਤਰ੍ਹਾਂ, ਇੱਧਰ ਆ ਮਾੜਾ ਜਿਹਾ।
ਹਾਂ ਕੀ
ਆ ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿੱਦਾਂ ਤੁਸੀਂ ਵੀਰ ਨੂੰ ਵੇਖਿਆ ਸੀ ਕਿ ਆਪਾਂ ਭੱਠੇ ਤੋਂ ਲੈ ਕੇ ਆਏ ਸੀਗੇ, ਜ਼ਿਲ੍ਹਾ ਤਰਨਤਾਰਨ, ਤੇ ਇਹ ਆਪਣਾ ਪਿੰਡ ਦਾਲਮ ਨੰਗਲ, ਦਾਲਮ ਨੰਗਲ ਬੋਲਦਾ ਸੀਗਾ, ਪਰ ਅੱਜ ਆਪਾਂ ਪਿੰਡ ਦਾਲਮ ਨੰਗਲ ਦੇ ਵਿੱਚ ਖੜੇ ਆ।
ਮੈਨੂੰ ਹੱਥ ਨਹੀਂ ਲਾਉਣਾ ਭਾਜੀ, ਮੈਨੂੰ ਹੱਥ ਨਹੀਂ ਗੱਡੀ ਚੱਲ ਮਹਾਰਾਜ ਤੇਰੀ
ਜਿਹੜੇ ਆ ਵੀਰ ਜੀ ਹੁਣੀ ਤੁਸੀਂ ਦੇਖ ਰਹੇ ਜੇ ਮੇਰੇ ਲਾਗੇ, ਇਹ ਸਾਰੇ ਭਰਾ ਦਾਲਮ ਨੰਗਲ ਦੇ ਆ, ਪਰ ਇਹ ਦੱਸਦੇ ਆ ਕਿ ਇਹ ਸਾਡੇ ਪਿੰਡ ਤੋਂ ਵੀਰ ਨਹੀਂ ਹੈਗਾ।
ਵੈਜੀ ਪਾਣੀ ਆਹੋ ਕੋਈ ਫੌਜੀ ਦੀ
ਤੇ ਮੈਂ ਵੀਰ ਨੂੰ ਕਹਿੰਦਾ ਕਿ ਇੱਕ ਵਾਰੀ ਚੰਗੀ ਤਰ੍ਹਾਂ ਫੇਸ ਵਿਖਾ ਦੇ, ਚੰਗੀ ਤਰ੍ਹਾਂ ਫੇਸ ਵਿਖਾ ਦੇ।
ਕਲੋਨੀ ਮੈਂ ਚੰਗੀ ਚੰਗੀ ਤਰ੍ਹਾਂ ਲੀਡਰ ਲਾ ਧੁੱਪ ਕੇ ਲੀਡਰ ਲਾ ਕੇ ਮੈਂ ਖੁਲਾ ਯਾਰ, ਮੇਰੇ ਨਾਲ ਗੱਲ ਨਹੀਂ, ਮੈਨੂੰ ਹੱਥ ਨਹੀਂ ਲਾਉਣਾ ਯਾਰ,
ਹਾਂ, ਧੁੱਪ ਵੱਲ ਨੂੰ ਕਰਕੇ ਵਿਖਾ। ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਇੱਧਰ ਗੋਰੇ, ਇੱਧਰ ਨੂੰ ਕਰ,
ਇਹ ਉਹ ਹੀ ਕਿਤੇ ਗੁੱਜਰਾਂ ਦੇ ਢਾਏ ਢਾਏ।
ਮੈਂ ਉਤਰਾ ਕਰ ਦਿੰਦਾ ਯਾਰ।
ਆਉਣ ਮੂੰਹ ਕਰ, ਆਉਣ ਮੂੰਹ ਕਰ।
ਉਹ ਨਹੀਂ ਮੈਨੂੰ ਉਹ ਨਾ ਯਾਰ, ਨਹੀਂ ਯਾਰ, ਉਹ ਖਲੋ ਯਾਰ, ਮੈਨੂੰ ਨਹੀਂ ਫੌਜੀਆਂ ਦੇ ਤੇ ਉਹ ਮੈਨੂੰ ਨਹੀਂ ਯਾਰ ਐਵੇਂ ਹੱਥ ਲਾਉਣਾ।
ਹਾਂ, ਨਹੀਂ ਹੱਥ ਲਾਉਂਦਾ, ਨਹੀਂ ਹੱਥ ਲਾਉਂਦਾ, ਇੱਥੇ ਖੜ ਤਾਂ ਸਹੀ। ਇੱਧਰ ਖੜ ਜਾ। ਖੜਨਾ ਕਿ ਨਹੀਂ ਖੜਨਾ?
ਉਹ ਕੀ ਖੜਨਾ, ਮੈਨੂੰ ਹੱਥ ਨਹੀਂ ਲਾਉਣਾ, ਮੈਂ ਹੰਡਿਆ
ਹੋਰ ਠੀਕ ਹੈ ਜੀ? ਹਾਂਜੀ, ਆ ਵਿਖਾ ਦੇ, ਫੇਸ ਵਿਖਾ ਦੇ।
ਗੱਲ ਦੀ ਗੱਲ ਹੈ, ਮੈਂ ਮੈਨੂੰ ਹੱਥ ਨਹੀਂ, ਮੈਂ ਦਿਹਾੜੀ
ਇਹ ਵੀਰ ਜੋਗਿੰਦਰ ਆਪਣਾ ਨਾਂ ਦੱਸਦਾ ਵਾ, ਜੋਗਿੰਦਰ ਸਿੰਘ। ਹਾਂਜੀ ਹਾਂਜੀ, ਹੋਰ ਠੀਕ ਹੈ ਜੀ?
ਇਧਰੋਂ ਭਾਜੀ ਹਾਂਜੀ ਫੋਲੋ ਕੀਤਾ ਉਹਨਾਂ ਨੇ।
ਧੰਨਵਾਦ ਵੀ ਤੁਹਾਡਾ। ਮੈਂ ਤਾਂ ਬੜੀ ਆਸ ਨਾਲ ਆਇਆ ਸੀਗਾ, ਮੈਂ ਕਿਹਾ ਦਾਲਮ ਨਗਰ ਦੇ ਪਿੰਡ ਬੋਲਦਾ ਆਪਣਾ। ਹਾਂਜੀ,
ਨਹੀਂ, ਅਸੀਂ ਤੇ ਹੁਣ ਤੁਹਾਡੇ ਸਾਹਮਣੇ ਸਾਰੇ ਬੰਦੇ ਗਏ ਆ ਕਿ
ਇੱਧਰ ਨੂੰ ਕੱਢ ਲਾ ਬਹੁ, ਲੰਘ ਲੈਂਦੇ।
ਮੈਂ ਵੀਡੀਓ ਵੀ ਨਹੀਂ ਨਾ ਪਾਈ ਉਦੋਂ ਦੀ। ਅਸਲ 'ਚ ਮੈਨੂੰ ਇਹ ਕਿ ਇਹ ਦਾਲਮ ਨੰਗਲ ਦੱਸਦਾ ਵਾ, ਤੇ ਜੇ ਵੀਡੀਓ ਪਾਊ ਹੁਣ ਇਹਦਾ ਪਿੰਡ ਲੱਭ ਜੂਗਾ।
ਉਹ ਨਹੀਂ ਕਦੀ ਸੱਚੀ ਉਹ ਨਹੀਂ
ਹਾਂਜੀ ਹਾਂਜੀ,
ਹਾਂ,
ਨਹੀਂ, ਇਹ ਤਾਂ ਭਾਜੀ ਵੀਰ ਜਥੇਦਾਰ ਜੀ, ਤੁਸੀਂ ਬਹੁਤ ਵਧੀਆ ਕੰਮ ਕਰਦੇ, ਬਹੁਤ
ਤਾਂ ਮੈਂ ਪਤਾ ਨਹੀਂ ਕਿੱਦਾਂ ਟੁੱਟ ਗਿਆ ਫੌਜੀ ਤੋਂ। ਆਹੋ, ਮੈਂ ਤਾਂ
ਇਹ ਤਾਂ ਬੜਾ ਤਗੜਾ ਪੁੰਨ ਦਾ ਕੰਮ ਆ, ਬਹੁਤ ਵਧੀਆ।
ਸ਼ਾਂਤ ਕੰਮ ਕਰ,
ਆਹ ਫੋਨ ਦਾ
ਚਲੋ।
ਬਹੁਤ ਵਧੀਆ ਕਰਦੇ ਜੇ।
ਕੰਮ ਹੈ, ਮੈਂ ਕਿਹਾ ਚਲੋ
ਇੱਥੋਂ ਤੁਸੀਂ ਫਿਰ ਜਾਣਾ ਤੇ ਫਤਿਹਗੜ੍ਹ ਜਾਣਾ,
ਆਹੋ ਇਹ
ਹਾਂਜੀ,
ਫਤਿਹਗੜ੍ਹੋਂ ਸਿੱਧਾ ਰੋਡ ਆ ਉਹ।
ਅਜਨਾਲਾ ਰੋਡ
ਫਤਿਹਗੜ੍ਹ ਪਾਰ ਕਰਕੇ ਨਾ ਤੇ ਜਿਹੜਾ ਅਗਲਾ ਚੌਂਕ ਆਊਗਾ
ਨਹੀਂ ਹੁਣ ਮੈਂ ਇਹਦੀ ਵੀਡੀਓ ਹੀ ਪਾਉਣੀ ਆ, ਕਿਉਂਕਿ ਹੁਣ ਦਾਲਮ ਨੰਗਲ ਹੀ ਪਿੰਡ ਦੱਸਦਾ ਸੀ ਇਹ ਆਪਦਾ।
ਹਾਂ, ਚੱਲ ਕੋਈ ਫਾਇਦਾ ਕੋਈ ਨਹੀਂ।
ਉਹ ਕੱਲਾ ਦਾਲਮ ਬਟਾਲੇ ਕੋਲ ਦੱਸਦਾ ਸੀ, ਮੇਰਾ ਪਿੰਡ ਬਟਾਲੇ ਕੋਲ ਆ। ਬਟਾਲੇ ਕੋਲ ਤੇ ਫਿਰ ਇਹੋ ਹੀ ਆ ਨਾ ਜੀ।
ਆ ਪੈਂਦਾ ਤੇ ਬਟਾਲੇ
ਇਹੋ ਹੀ ਆ।
ਠੀਕ ਹੈ ਜੀ। ਵੈਸੇ ਮੈਂ
ਵਾਈ ਦਾ ਬਟਾਲੇ ਲਾਗੇ।
ਇੱਕ ਵੇਖੀ ਵੇਖੀ, ਇੱਕ ਮਿੰਟ ਵੀਰ ਚੁੱਪ ਕਰ।
ਪਿੰਡ ਦੇ ਸਰਪੰਚ।
ਦਾਲਮ ਨੰਗਲ ਪਿੰਡ ਜਿਹੜਾ ਕਿ ਗੁਰਦਾਸਪੁਰ ਜ਼ਿਲ੍ਹੇ 'ਚ, ਉਹ ਇਹੋ ਹੀ ਆ ਇਕੱਠਾ ਹੀ।
ਹਾਂਜੀ। ਹਾਂਜੀ।
ਕਈ ਦਾਲਮ ਵੱਖਰੇ ਨੇ, ਨੰਗਲ ਵੱਖਰੇ ਨੇ।
ਹਾਂਜੀ।
ਸਾਰੇ ਜ਼ਿਲ੍ਹੇ ਦੇ ਵਿੱਚ।
ਇੱਧਰ ਗੁਰੂ।
ਇਹ ਜਿਹੜੇ ਦੋਨੋਂ ਇਕੱਠੇ ਵੱਜਦੇ ਆ, ਇਹੋ ਹੀ
ਹਾਂਜੀ।
ਦੋਨੋਂ ਇਕੱਠੇ ਵੱਜਦੇ, ਇਹੋ ਹੀ ਪਿੰਡ ਵਾ,
ਆ।
ਨਹੀਂ, ਇਹ ਦਾਲਮ ਨੰਗਲ ਹੀ ਦੱਸਦਾ ਸੀਗਾ।
ਹੋਰ ਕੋਈ ਨਹੀਂ ਹੈਗਾ।
ਹਾਂਜੀ, ਨੰਗਲ ਉਹ ਆ ਤੇ ਦਾਲਮਾ ਆ,
ਦਾਲਮ ਆ ਵਾ।
ਹਾਂਜੀ।
ਸਿਰਫ ਵਿੱਚ ਸੜਕ ਹੀ ਆ, ਸੜਕ ਹੀ ਆ ਹਿਸਾਬ ਨੂੰ ਵਿੱਚ।
ਪਰ ਬਾਬਾ ਜੀ ਫਰਕ ਹੀ ਥੋੜਾ ਜਿਹਾ, ਮੈਂ ਥੋੜਾ ਹੀ ਥਾਂ ਦਾ ਆ ਸੜਕੀ ਸਿਰਫ।
ਵਾਹਿਗੁਰੂ। ਹੋਰ ਠੀਕ ਹੈ ਜੀ? ਵਾਹਿਗੁਰੂ ਖਾਲਸਾ ਜੀ ਫਤਿਹ।
ਵਾਹਿਗੁਰੂ।
ਉਹ ਨਹੀਂ ਯਾਰ, ਇਹੋ ਹੀ ਆ ਬਸ।
ਨਹੀਂ ਪਹਿਲਾ ਪਹਿਲਾ ਅੱਡਾ ਨਾਲ ਪਿੰਡ ਵੱਜਦਾ ਹੁੰਦਾ ਪਾਇਆ ਕਰੋ, ਪਰ ਵੇਖੋ ਨਾਲ
ਗੱਲ ਦੇ ਵਿੱਚ ਪਤਾ ਕੀ ਆ, ਉਗਰੇਵਾਲ ਦੇ ਵਿੱਚ ਇਹ ਜਾਤ ਦਾ ਕੋਈ ਬੰਦਾ ਨਹੀਂ।
ਬੰਦਾ ਨਹੀਂ।
ਉਹਨਾਂ ਨੂੰ ਪਤਾ ਨਹੀਂ ਕੋਈ।
ਪੁੱਛਿਓ ਫਾਦਰ ਸਾਹਿਬ ਦਾ ਨਾਮ ਪੁੱਛ। ਹੋ ਸਕਦਾ ਕੋਈ ਕਈ ਸਰਦਾਰ ਹੁੰਦਾ, ਹੋ ਸਕਦਾ ਕਟਿੰਗ ਕਰਾਤੀ ਹੋਵੇ ਏਦਾਂ। ਜੋਗਿੰਦਰ ਆਪਣਾ ਨਾਂ ਦੱਸਦਾ। ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਆ? ਡੈਡੀ ਦਾ ਕੀ ਨਾਮ ਆ?
ਕੋਈ ਨਹੀਂ, ਅਸੀਂ ਕਿਤੇ ਜਗ੍ਹਾ ਵੀ ਪੈਂਦੇ ਆ ਦਲਾਲ ਮਤਲਬ ਕੀ ਨਾ ਨਾ ਯਾਰ ਪੈਸਿਆਂ ਦੀ ਗੱਲ ਆ ਭੈਣ ਚੋਦ ਪੈਸਾ
ਨਹੀਂ, ਮੇਰੀ ਗੱਲ ਤੇ ਸੁਣ।
ਤੇਰੇ ਪਾਪਾ ਦਾ ਕੀ ਨਾਮ ਆ?
ਫਾਦਰ ਸਾਹਿਬ ਦਾ ਕੀ ਨਾਮ ਆ?
ਕੁਛ ਨਹੀਂ, ਮੈਨੂੰ ਹੱਥ ਨਹੀਂ ਲਾਉਂਦਾ ਯਾਰ।
ਹੱਥ ਚੱਲ ਨਹੀਂ ਲਾਉਂਦੇ। ਪਿਤਾ ਦਾ ਕੀ ਨਾਮ ਆ?
ਕੁਛ ਨਹੀਂ, ਪਿੰਡ ਮੇਰਾ ਪਿਆ ਕੁਛ ਨਹੀਂ, ਮੈਂ ਜੱਟ ਜ਼ਿਮੀਂਦਾਰ ਹਾਂ ਮੇਰੇ
ਜੱਟ ਜ਼ਿਮੀਂਦਾਰ ਆ। ਪਿੰਡ ਕਿਹੜਾ ਵਾ?
ਪਿੰਡ ਕਿਹੜਾ ਤੁਹਾਡਾ?
ਕੁਛ ਨਹੀਂ, ਮੈਨੂੰ ਨਹੀਂ ਬੰਦੇ ਪੈਣ ਡੇ ਯਾਰ ਦਿਮਾਗ ਖਰਾਬ।
ਇਹਨੂੰ ਨਹੀਂ ਜੇ ਪਤਾ ਲੱਗਦਾ ਇਹ ਐਵੇਂ
ਇਹਦਾ ਦਿਮਾਗ
ਬਾਬਾ ਜੀ ਮੇਰੇ ਕੋਲ 2-3 ਮਹੀਨੇ ਤੋਂ ਆ। ਮੈਂ ਜਦੋਂ ਵੀ ਪੁੱਛਦਾ ਵਾਂ, ਇਹ ਇਹੋ ਗੱਲ ਦੱਸਦਾ ਕਿ ਮੇਰਾ ਪਿੰਡ ਦਾਲਮ ਨੰਗਲ ਆ।
ਮੇਰੀ ਗੱਲ ਸੁਣੋ,
ਤੁਹਾਡੇ ਕੋਲ ਰਿਹਾ ਇਹ ਤੇ ਹੁਣ ਵੀ ਲੈ ਜਾਓ ਇਹਨੂੰ, ਐਵੇਂ ਨਾ ਤੁਸੀਂ ਵੀ ਨਾ ਖਰਾਬ ਹੋ ਲੈ
ਹਾਂਜੀ, ਮੇਰੇ ਕੋਲ ਆ। ਠੀਕ ਹੈ ਜੀ। ਨਹੀਂ ਬਾਬਾ ਜੀ, ਆਪਾਂ ਇੱਕ ਵਾਰੀ ਘਰ ਤੇ ਲੱਭਣ ਦੀ ਕੋਸ਼ਿਸ਼ ਤੇ ਕਰੀਏ ਇੱਕ ਵਾਰੀ।
ਇੱਥੇ ਨਹੀਂ,
ਹਾਂਜੀ।
ਇੱਧਰ ਵੇਖੋ, ਇਹਦਾ ਪਿੰਡ ਪਿਛੋਕੜ ਦਾਲਮੰਡ ਤੇ ਨਹੀਂ ਹੈਗਾ,
ਇਹਦਾ ਐਡਰੈਸ ਨਹੀਂ ਕੋਈ,
ਹਾਂਜੀ।
ਠੀਕ ਹੈ ਜੀ? ਨਾ ਇਹ ਸਾਡੇ ਪਿੰਡ ਦਾ ਬੰਦਾ ਹੀ ਜੀ ਇੱਥੇ, ਠੀਕ ਹੈ ਜੀ?
ਹਾਂਜੀ।
ਤੇ ਜਾਂ ਤੇ ਇਹ ਮੂੰਹੋਂ ਬੋਲ ਕੇ ਦੱਸਿਆ ਵੀ ਮੇਰਾ ਪਿਓ ਦਾ ਨਾਮ ਆ ਤੇ ਮੇਰੇ ਬਾਪ ਦਾ ਨਾਮ ਆ,
ਕਿਉਂ ਨਹੀਂ ਆ ਪਿਓ ਦਾ ਨਾਂ
ਇਹਨੂੰ ਪਤਾ ਹੀ ਨਹੀਂ।
ਇਹਨੂੰ ਕੋਈ ਪਤਾ ਨਹੀਂ ਲੱਗਦਾ।
ਦੱਸਦਾ ਇੱਕ ਮਿੰਟ।
ਆ ਵੇ
ਪਿਤਾ ਜੀ ਦਾ ਕੀ ਨਾਮ ਤੁਹਾਡੇ?
ਕੀ ਯਾਰ ਇਹਨੇ ਕਹਿਣਾ ਹਾਂ ਉਹ ਕੀ ਯਾਰ
ਮੇਰੀ ਗੱਲ ਸੁਣੋ, ਤੁਹਾਡੇ ਪਿਤਾ ਜੀ ਦਾ ਕੀ ਨਾਮ ਆ? ਇੱਕ ਮਿੰਟ, ਇੱਕ ਮਿੰਟ ਵੀਰ ਜੀ।
ਦਿਮਾਗੀ ਨੁਕਸ
ਯਾਰ ਉਹਦੇ ਨੀ ਦਿਮਾਗ ਚ ਨੁਕਸ ਐਵੇਂ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਆ? ਪਿਤਾ ਜੀ ਦਾ ਕੀ ਨਾਮ ਤੁਹਾਡੇ ਦਾ?
ਹਾਂ, ਕੁਛ ਨਹੀਂ ਯਾਰ, ਪਤਾ ਕੀ ਬਾਪ ਦਾ ਨਾਂ ਐਵੇਂ ਕੁਛ ਨਹੀਂ, ਪੈਸਿਆਂ ਦੀ ਗੱਲ ਸਾਰੇ ਚੱਲ ਜਾਂਦੇ, ਹੱਕ ਲਾਉਣ ਦੀ ਕਮਾਈ ਥੋੜ੍ਹੀ ਖਾਈ ਦੀ।
ਨਾਂ ਕੀ ਆ? ਹਾਂਜੀ। ਨਹੀਂ, ਪਿਤਾ ਜੀ ਦਾ ਨਾਂ ਕੀ ਆ?
ਆ ਜਿਹੜਾ ਕੈਂਪ ਦਾ ਕੰਮ ਕੀਤਾ ਨਿਆਣਾ ਜਿਹਾ, ਮੈਂ ਕਿਹਾ ਇਹਨਾਂ ਲੰਗਰ ਹੀ ਲਾਇਆ ਜਿੱਥੇ ਨਹੀਂ ਉੱਥੇ ਆਹੋ
ਕੀ ਨਾਮ ਆ? ਪਿਤਾ ਜੀ ਦਾ ਨਾਂ ਕੀ ਆ?
ਉਹ ਨਹੀਂ ਕੀ ਬਾਵਾਂ
ਕਈ ਵਾਰ ਕੀ ਹੁੰਦਾ ਕਿ ਉਹ ਵਾਲ ਸਰਦਾਰ ਬੰਦਾ ਹੁੰਦਾ, ਵਾਲ ਕਟਿੰਗ ਕੁਟਿੰਗ ਕਰ ਦਿੰਦੇ ਆ।
ਆਹ ਮੈਂ ਸਮਝ ਗਿਆ। ਹਾਂ ਹਾਂ, ਤੁਹਾਡੀ ਗੱਲ।
ਹਾਂਜੀ।
ਪਰ ਇਹ ਬੰਦਾ ਸਾਡੇ ਪਿੰਡ ਦਾ ਨਹੀਂ ਹੈਗਾ ਭਾਜੀ।
ਇਹ ਸਾਡੇ ਪਿੰਡ ਦਾ ਨਹੀਂ ਵੀਰ ਜੀ ਹੈਗਾ ਬੰਦਾ।
ਲੈ ਕੇ ਕਹਿੰਦਾ ਮੈਂ ਪਿੰਡ ਦਾਲਮ ਨੰਗਲਿਆ, ਇਹ ਹੁਣ ਆਂਦੇ ਵੀ ਆਪਾਂ ਪਤਾ ਵੀ ਕੱਢਣਾ ਹੈ ਕਿ ਚਲੋ ਕਿਹਦਾ ਪਰਿਵਾਰ ਮਿਲ ਜੇ।
ਹੂੰ।
ਤੂੰ ਵੇਖਿਆ ਮੇਹੀ ਵੀ ਇਹੋ ਗੱਲ ਆਂਦਾ ਹੀ।
ਇਹ ਸਾਡਾ ਵੀ ਰਿਸ਼ਤੇਦਾਰ ਆ, ਉਹ
ਨਾ ਕਿ ਲੈਂਦੇ ਜੀ।
ਤਾਂ ਚੱਲ ਅਸੀਂ
ਸਾਲ ਹੀ ਹੋ ਗਿਆ ਉਹਨੂੰ ਘਰੋਂ ਨਿਕਲੇ ਨੂੰ, ਉਹ ਵੀ ਕਿਸੇ ਗੁੱਜਰਾਂ ਦੇ ਹੱਥ ਹੀ ਆਇਆ ਵਾ, ਉਹ
ਇਹ
ਹਾਂਜੀ।
ਵੀ ਗਾਉਂਦਾ ਗਾਉਂਦਾ ਹੀ ਆ।
ਗੁੱਜਰ ਭਾਜੀ ਇੱਥੇ ਬਹੁਤ ਆਉਂਦੇ ਨੇ, ਪੱਠੇ ਪੁੱਠੇ ਬੀਜੇ ਨੇ, ਉਹਨਾਂ ਮਾਰ ਮਾਰ ਕੇ ਨਾ ਦਿਮਾਗੀ ਹਾਲਤ ਖਰਾਬ ਕਰ ਦਿੰਦੇ ਨੇ।
ਉਹ ਸਾਡਾ ਮੇਰਾ ਸਾਲਾ ਵਾ ਭਾਗੋਵਾਲ।
ਅਸੀਂ ਕਈ ਵਾਰੀ ਇਹ ਸਾਡੇ ਪਿੰਡ ਦਾ ਨਹੀਂ, ਨਾ ਨੰਗਲ ਦਾ ਹੀ ਹੈਗਾ ਇਹ।
ਪਰ ਇਹ ਭਾਜੀ ਸਾਡੇ ਪਿੰਡ ਦਾ ਨਹੀਂ ਹੈਗਾ ਬੰਦਾ,
ਮੈਂ ਆਖਿਆ ਨਾ
ਚਲੋ ਚਲਿਏ ਗੋਰੇ ਹੁਣ।
ਉਹ ਸਾਡਾ ਬੈਠਾ ਨਾਲ ਉਹ ਬੰਦਾ।
ਹਾਂਜੀ।
ਕਿਹੜਾ ਆ?
ਨਹੀਂ, ਉਹ ਦੂਜਾ ਵਿੱਚ ਇੱਕ ਹੋਰ।
ਉਹ ਨਾ ਕੁੰਦਾ ਬੋਲਦਾ ਨਹੀਂ ਆ, ਉਹ ਮੁਕਤਸਰ ਸਾਹਿਬ ਤੋਂ ਛੁਡਾ ਕੇ ਲਿਆਂਦਾ ਸੀਗਾ।
ਤੇ ਆ।
ਅੱਛਾ ਅੱਛਾ
ਇਹ ਬਿਹਾਰੀ ਆ, ਇਹਨੂੰ ਆਪਣਾ ਇੱਕੋ ਏਰੀਆ ਦੱਸੀ ਜਾਂਦਾ ਵਾ ਕਿ ਮੇਰਾ ਵਾ ਡਾਲਾ ਵਾਲਾ ਰੋਡ, ਡਾਲਾ ਵਾਲਾ ਰੋਡ, ਹੋਰ ਇਹਨੂੰ ਕੁਝ ਨਹੀਂ ਪਤਾ।
ਅੱਛਾ ਅੱਛਾ
ਲੈ।
ਇਹ ਦਾ ਰੋਡ ਤੋਂ ਤੁਰਿਆ ਫਿਰਦਾ ਸੀਗਾ ਕਿ ਕਿਸੇ ਵੀਰ ਨੇ ਆਪਣੇ ਆਸ਼ਰਮ ਆ ਨਾ ਆਪਣਾ ਹਰੀਕੇ ਪੱਤਨ।
ਅੱਛਾ ਅੱਛਾ
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਹਰੀਕੇ ਪੱਤਨ
ਅੱਛਾ, ਤੁਸੀਂ ਉੱਥੋਂ ਆਏ ਜੇ?
ਤੁਹਾਡੇ ਕੋਲ ਕੋਈ ਉੱਥੇ ਅਮਰੀਕ ਸਿੰਘ ਕੋਈ ਹੈਗਾ ਗਿਆ ਭਾਗੋਵਾਲ ਦਾ ਕੋਈ
ਤੋਂ ਆਇਆ
ਪਿੰਡ ਦਾਲਮ ਕਿਹਨਾਂ ਚੋਂ ਆ?
ਹੋਵੇ ਬੰਦਾ?
ਉਹ
ਹੈਗਾ ਸੀਗਾ,
ਹੈਗਾ ਉੱਥੇ
ਪਤਾ ਹੀ ਨਹੀਂ ਯਾਰ ਇਹਨਾਂ ਦਾ।
ਗਿਆ ਸੀਗਾ, ਆ ਘਰੇ
ਹਾਂ,
ਸਰਦਾਰ ਜਿਹਾ?
ਆ ਗਿਆ।
ਸਰ
ਲਾਮੋ ਵਾਲੇ ਦਿਮਾਗ ਨਹੀਂ
ਇੱਥੇ ਅਮਰੀਕ ਸਿੰਘ ਭਾਗੋਵਾਲ ਨਹੀਂ, ਇੱਕ ਤੇ ਇੱਥੋਂ ਦਾ ਸੀਗਾ, ਚਿੱਟੀ ਦਾੜੀ ਸੀਗੀ।
ਨਹੀਂ ਆਇਆ, ਘਰ ਆਇਆ ਭਾਗੋਵਾਲ ਤੋਂ ਉਹ, ਦਾੜੀ ਚਿੱਟੀ ਜਿਹੀ ਉਹਦੀ।
ਇੱਕ ਬਜ਼ੁਰਗ ਮੇਰੇ ਕੋਲ ਆਇਆ ਸੀਗਾ, ਕੀ ਆਖਣ ਲੱਗਾ ਤੁਹਾਡੋਂ ਕੱਥੂ ਨਗਰ ਲਾਗੋਂ।
ਨਹੀਂ, ਕੱਥੂ ਨੰਗਲ ਭਾਗੋਵਾਲ ਤੋਂ ਉਹ ਬੜੇ ਗਾਇਬ ਹੋਏ ਨੂੰ ਕੋਈ।
ਭਾਗੋਵਾਲ ਕਿੰਨਾ ਕੁ ਦੂਰੀ ਤੋਂ?
ਹੈਂ?
ਭਾਗੋਵਾਲ।
ਭਾਗੋਵਾਲ ਆ ਸਾਹਮਣੇ, ਭਾਗੋਵਾਲ ਦਿਖਣ ਡਿਆ ਪਰੇ ਪਿੰਡ ਨਹਿਰੋਂ ਪਾਰ।
ਹਾਂ, ਅੱਛਾ
ਇਹਨੂੰ ਪਾਰ ਭਾਗਵਾਲ ਹੀ ਮਤਲਬ 2 ਕਿਲੋਮੀਟਰ ਲਾ ਲਓ।
ਵਾਲੀ ਸਾਹਮਣੇ ਦੇਖਦਾ ਆ ਭਾਗੋ ਵਾਲਾ, ਉਹ ਥੋੜਾ ਜਿਹਾ ਭਾਗੋ ਵਾਲਾ।
ਅੱਛਾ, ਇਹ ਭਾਗੋਵਾਲ ਆ। ਭਾਗੋਵਾਲ ਦੇ ਵੀਰ ਵੀ ਹੈਗੇ ਆਪਣੇ ਨਾਲ।
ਚੰਗਾ ਸਾਜੀ, ਫਿਰ ਮੈਨੂੰ ਛੁੱਟੀ ਦਿਓ ਤੇ ਕੋਈ ਸੇਵਾ ਪਾਣੀ ਆ ਜਾਓ ਕੋਈ, ਮੈਂ ਜੇ ਰੋਟੀ ਪਾਣੀ ਫਿਰ ਵੀ ਆਇਆ।
ਕੋਈ ਗੱਲ ਨਹੀਂ ਵੀਰ ਜੀ, ਚਲੋ। ਨਹੀਂ ਨਹੀਂ, ਬਸ ਚੜ੍ਹਦੀ ਕਲਾ ਹੋ ਗਈ।
ਆ ਬੰਦਾ ਤੇਰੇ ਪਿੰਡ ਦਾ ਵਾ?
ਚਲੋ ਮਿਹਰਬਾਨੀ ਹੈ।
ਹਾਂਜੀ,
ਆ ਬੰਦਾ ਕਹਿੰਦਾ ਆਪਣੇ ਆਏ ਸਾਡੇ ਪਿੰਡ ਦਾ ਵਾ ਇਹ ਆਂਦਾ।
ਉਹ ਨਹੀਂ, ਆਪਣੇ ਪਿੰਡ ਦਾ ਨਹੀਂ, ਐਵੇਂ ਨਾ ਚੱਕਰ ਲਿਓ।
ਉਹ ਨਹੀਂ ਨਹੀਂ ਯਾਰ,
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਸਾਡੇ ਪਿੰਡ ਦਾ ਨਹੀਂ ਵੀਰ ਜੀ ਜਥੇਦਾਰ ਜੀ।
ਆਪਣੇ ਪਿੰਡ ਦਾ ਨਹੀਂ ਹੈ, ਜੇ ਆਪਣੇ ਪਿੰਡ ਦਾ ਹੁੰਦਾ ਤਾਂ ਕੋਈ ਗੱਲ ਨਹੀਂ।
ਹਾਂ ਚਲੋ ਬਹਿ ਫਿਰ ਗੱਡੀ ਦੇ ਨਾਲ।
ਬਾਕੀ ਜਿਹਦੇ ਕਰਮਾਂ 'ਚ ਸੇਵਾ ਜਿਹਦੀ ਹੈਗੀ ਆ, ਉਹਨੇ ਲਿਖੀ ਜਾਣੀ ਆ।
ਹੂੰ,
ਆਹੋ, ਤੁਸੀਂ ਇਹਦਾ ਕੰਮ ਵੀਰ ਜੀ ਜਥੇਦਾਰ ਜੀ ਬਹੁਤ ਵਧੀਆ ਕਰਨ ਡੇ, ਮੈਂ ਤੁਹਾਡੇ ਤੇ ਬਹੁਤ ਖੁਸ਼ ਹਾਂ, ਕਿਉਂਕਿ ਇਹ ਦੋਵਾਂ
ਚਲੋ।
ਚਲੋ ਵਧੀਆ ਵਧੀਆ।
ਪਿੰਡਾਂ ਦੇ ਬੰਦਾ ਤਾਂ ਇਹ ਪਛਾਣ ਲੈਣਾ ਸੀ।
ਹੂੰ ਹੂੰ।
ਆਹ ਮੁੰਡਾ ਖਲੋਤਾ
ਹਾਂਜੀ
ਆਪਣੇ ਪਿੰਡਾਂ ਦਾ ਨਹੀਂ ਹੈਗਾ,
ਨਾ ਆਪਣੇ ਪਿੰਡ ਦੇ
ਹਾਂਜੀ।
ਪਰ ਬਾਕੀ ਨਾ ਇਹ ਦਿਮਾਗੀ ਅਪਸੈਟ ਕਰਕੇ ਹੋ ਸਕਦਾ ਜੋ ਮੂੰਹ
ਨੇ
ਨਹੀਂ, ਇਹਨੂੰ ਵੀ ਜੀ 2-3 ਮਹੀਨੇ ਹੋ ਗਏ ਆ। ਇਹ ਹਮੇਸ਼ਾ ਹੀ ਜਦੋਂ ਮੈਂ ਪੁੱਛਦਾ ਕਿਹੜਾ ਪਿੰਡ ਆ, ਦਾਲਮ ਨੰਗਲ, ਦਾਲਮ ਨੰਗਲ, ਇਹੋ ਕਹਿਣਾ ਉਹ।
ਕਿਤੇ ਆਇਆ ਹੋਵੇ, ਸ਼ਾਇਦ ਕਿਤੇ ਲਿਆਂਦਾ ਹੋਵੇ ਕਿਸੇ ਨੇ, ਇਹ ਭੁਲੇਖੇ ਚ ਪੈ।
ਹਾਂਜੀ ਹਾਂਜੀ, ਦਾਲਮ ਨੰਗਲ ਦਾ ਬੜੇ ਚਿਰ ਦਾ ਇਹੋ ਬੋਲਦਾ ਵਾ।
ਗੁੱਜਰਾਂ ਗਾਜਰਾਂ ਕਾਬੂ ਕਰਕੇ ਹੋ ਸਕਦਾ, ਜਿੱਦਾਂ ਦਾਲਮ ਦੇ ਲਾਗੇ ਗੁੱਜਰ ਰਹਿੰਦੇ ਰਹੇ ਆ ਤੇ
ਨਹੀਂ ਨਹੀਂ, ਦਾਲਮ ਹੈਗਾ ਕੁੱਕੜਾਂ ਵਾਲੀ ਲੱਗ, ਹੋਰ ਕੋਈ ਨਹੀਂ ਦਾਲਮ।
ਉਹ ਦੱਸਿਆ ਇਹਨੇ।
ਹੋਰ ਦਾਲਮ ਨਹੀਂ।
ਚਲੋ ਹੁਣ ਇਹਦੀ ਮੈਂ ਵੀਡੀਓ ਪਾਉਣੀ ਆ, ਵੀਡੀਓ ਤੋਂ ਲੱਭ ਜੂ, ਕਿਉਂਕਿ ਪਹਿਲਾਂ ਮੈਂ ਵੀਡੀਓ ਨਹੀਂ ਸੀ ਪਾਈ, ਕਿਉਂਕਿ ਐਡਰੈਸ ਆਪਦਾ ਇਹ ਇਦਾਂ ਦੱਸ ਰਿਹਾ ਸੀ ਦਾਲਮ ਨੰਗਲ।
ਨੰਗਲ ਬੜੇ ਨੇ,
ਅੱਛਾ, ਤੁਸੀਂ
ਹੁਣ ਵੀਡੀਓ ਪਾਉਂਗਾ ਇਹਨੂੰ।
ਇਹ ਉਹ ਦਾਲਮ ਹੈ, ਦਾਲਮ।
ਹਾਂਜੀ, ਹਰੀਕੇ ਪੱਤਨ ਦੇ ਕੋਲੋਂ ਆ।
ਨਸ਼ਾ ਪੱਤਨ ਤੋਂ, ਹਰੀ ਕੇ ਪੱਤਨ ਤੋਂ ਤਰਨ ਤਾਰਨ
ਉਹ ਨਹੀਂ,
ਹਾਂਜੀ, ਚਲੋ
ਲਾਗੋਂ ਹਨਾ?
ਨੰਗਲ ਥੋੜੇ ਆ, ਨੰਗਲ ਤੇ 100 ਆ। ਨੰਗਲ ਤੇ ਬੜੇ ਨੇ ਬੂਟਿਆ।
ਚੱਲੀਏ ਆਪਾਂ।
ਆ ਜਾਓ ਵੀਰ ਜੀ, ਜਲ ਪਾਣੀ।
ਨਹੀਂ ਬਸ ਚੜ੍ਹਦੀ ਕਲਾ ਜੀ।
ਹਾਂਜੀ, ਚਲੋ ਕੋਈ ਗੱਲ ਨਹੀਂ, ਸੇਵਾ
ਠੀਕ ਹੈ ਜੀ, ਧੰਨਵਾਦ ਜੀ,
ਚੰਗਾ ਜੀ, ਚੰਗਾ। ਆ ਕੇ
ਠੀਕ ਹੈ, ਮਿਹਰਬਾਨੀ।
ਚੰਗਾ ਵਾਹਿਗੁਰੂ ਜੀ।
ਵੀਡੀਓ ਬਣਾਉਣਾ, ਲੋਕਾਂ ਆਪੇ ਪਛਾਣ ਲੈਣਾ।
ਹਾਂਜੀ ਹਾਂਜੀ, ਵੀਡੀਓ ਮੈਂ ਇਸ ਕਰਕੇ ਨਹੀਂ ਪਾਈ ਕਿਉਂਕਿ ਆਪਦਾ ਪਿੰਡ ਬੋਲਣਾ ਸੀ ਦਾਲਮ ਨੰਗਲ। ਮੈਂ ਲੋਕਾਂ ਨੇ ਆਖਣਾ ਪਿੰਡ ਤੇ ਬੋਲਣ ਡਿਆ ਵਾ ਤੇ ਵੀਡੀਓ ਕਿਉਂ ਕਾਹਤੋਂ ਪਾਈ ਜਾਂਦਾ। ਚਲੋ ਆਪਾਂ ਹੁਣ ਪਿੰਡ ਆ ਗਏ ਆ, ਸੰਤੁਸ਼ਟੀ ਹੋ
ਹਾਂਜੀ ਹਾਂਜੀ।
ਆਹ ਹੁਣ ਪਤਾ ਲੱਗ
ਗਈ ਆ।
ਨਹੀਂ, ਇਹ ਇੱਥੇ
ਜਾਂਦਾ ਵੀ ਬੰਦਾ
ਹਾਂਜੀ ਚਲੋ
ਸਾਡੇ ਤੁਸੀਂ ਤਾਂ
ਤੁਸੀਂ ਸੇਵਾ ਕਰਨ ਡੇ ਜੇ, ਇਹ ਤੋਂ ਵੱਧ ਕੀ?
ਚੰਗਾ, ਚਲੋ ਧੰਨਵਾਦ ਜੀ, ਚਲੋ ਧੰਨਵਾਦ ਤੁਹਾਡਾ ਜੀ।
ਸੇਵਾ ਚਾਹੀ ਤਰ੍ਹਾਂ ਬਹੁਤ ਵਧੀਆ ਕਰਦੇ ਜੀ, ਤੁਹਾਡਾ ਸੇਵਾ ਬਹੁਤ ਵਧੀਆ, ਇਹ ਤੋਂ ਵੱਧ ਕਿਹੜੀ ਸੇਵਾ?
ਓਕੇ ਜੀ, ਆ ਚੰਗਾ ਵਾਹਿਗੁਰੂ ਜੀ। ਹਾਂ ਓਕੇ ਵੀਰ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਨਹੀਂ ਆ ਕੋਨੀ ਆ, ਨਹੀਂ ਤੇ
ਉਹਦਾ ਵੀ ਖਿਆਲ ਰੱਖਿਓ, ਜੇ ਤੁਹਾਨੂੰ
ਚੰਗਾ ਫਤਿਹ।
ਦਿੰਦੇ ਖੜ ਕੇ
ਦੱਸਿਆ ਨਾ ਭਾਗੋਵਾਲ ਤੋਂ ਆ ਅਮਰੀਕ ਸਿੰਘ।
ਆ ਭਾਗੋਵਾਲ ਤੋਂ ਅਮਰੀਕ ਸਿੰਘ, ਮੈਨੂੰ ਨਾ ਕੋਈ ਮੇਰੇ ਨੰਬਰ ਤੇ ਫੋਟੋ ਭੇਜ ਦਿਓ ਉਹਨਾਂ ਦੀ ਕੋਈ।
ਅਮਰੀਕ ਸਿੰਘ, ਹਾਂ। ਤੁਸੀਂ ਆਪਣਾ ਨੰਬਰ ਦੇ ਦਿਓ ਮੈਨੂੰ ਲਿਖ ਕੇ, ਮੈਂ ਤੁਹਾਨੂੰ ਉਹ ਤੋਂ ਫੋਟੋ ਪਵਾ ਕੇ ਘੱਲਾਂਗਾ।
ਇੱਕ ਮਿੰਟ। ਹਾਂਜੀ, ਰਹਿਣ ਦੇ।
ਦਾ ਕਰਦੇ ਕੰਮ ਮੰਗਦੇ ਨਾਲ ਮੁੰਡਾ ਨਾਲ ਨਾ ਚੱਲ ਜਾ।
ਸਾਡਾ ਵੀ ਇੱਕ ਰਿਸ਼ਤੇਦਾਰ ਗਿਆ, ਉਹ ਨਿਕਲਿਆ ਬੜਾ 6 1.5 ਸਾਲ ਹੀ ਹੋ ਗਿਆ ਭਗਵਾਲ ਦਾ। ਉਹ ਵੀ ਨੀ ਲੱਭਣ ਡਿਆ। ਮੈਂ ਕਿਹਾ ਜੀ ਤੁਹਾਡੇ ਕੋਲ
ਭਾਗੋਵਾਲ ਤੋਂ ਤੁਹਾਡੇ ਇੱਕ ਬੰਦਾ ਹੈਗਾ, ਬੜਾ ਖਰਾਬ ਕਰਦਾ, ਪਰ ਨਾਂ ਨਹੀਂ ਮਿਲਣਾ ਉਹਦਾ।
ਕਿਹਦਾ ਬੰਦਾ ਦੱਸੋ ਤੁਸੀਂ।
ਬਾਹਰ ਗਿਆ ਸੀਗਾ।
ਬੰਦਾ ਨਾਮ?
ਨਾਂ ਉਹਦਾ ਹੀ ਮਲੂਕ।
ਅੱਛਾ।
ਮੁੰਡੇ ਦਾ।
ਅੱਛਾ।
ਰਹਿੰਦਾ ਸੀ ਉਹ ਕੁਵੈਤ ਚ।
ਅੱਛਾ।
ਮੁੰਡਾ ਹੌਲੀ ਜਿਹੀ ਉਮਰ ਦਾ ਹੀ ਹੈ, ਮੈਂ ਫੋਟੋ ਵਿਖਾ ਦੂੰਗਾ।
ਮਾਲਕਾ, ਤੂੰ ਨੰਬਰ ਲੱਗਾ ਲੈਣ ਹੁਣ।
ਆਹੋ, ਨਹੀਂ ਉਹ ਮੈਂ ਉਹ ਰਿਸ਼ਤੇਦਾਰੀ ਦੇ, ਉਹ ਰਿਸ਼ਤੇਦਾਰ ਦੇ ਮੁੰਡੇ ਦੀ ਫੋਟੋ ਪਾਉਣੀ ਇਹਨਾਂ ਨੂੰ।
ਹਾਂਜੀ, ਪਰ ਉਹਦਾ ਹੁਣ ਆ ਨੰਬਰ ਮੈਂ ਆਪਣਾ ਦਵਾਂ?
ਹਾਂਜੀ, ਆਪਣਾ ਦੇ ਦਿਓ। ਤੁਹਾਨੂੰ WhatsApp ਤੇ ਮੈਂ ਫੋਟੋ ਪਾ ਦੂੰਗਾ ਜੀ।
ਸਾਰੇ ਤੇਰਾ ਭਲਾ ਹੋ ਜੇ ਮਾੜੀ ਗੱਲ। ਨਹੀਂ, ਆਹ ਤੇ ਭਲੇ ਦਾ ਕੰਮ ਬੜਾ ਵਧੀਆ ਕਰਨ ਦੇ, ਫਿਰ ਕੋਈ ਭਲਾ ਕਰਨਾ ਹੁੰਦਾ। ਓਏ, ਅੱਜ ਕੱਲ੍ਹ ਭਲੇ ਨੂੰ ਨਹੀਂ ਮੰਨਦਾ। ਆਜ ਬਾਬੇ ਹੋਣਾ ਆ ਗਿਆ।
ਠੀਕ ਹੈ ਜੀ।
ਕੋਈ ਨਹੀਂ ਜੀ।
ਆਹ ਨੰਬਰ ਜੀ।
ਠੀਕ ਜੀ, ਦਾਲਮ ਤੋਂ ਬੋਲ।
ਤੁਸੀਂ ਦੱਸ ਦਿਓ ਕਿ ਆਪਾਂ ਦਾਲਮ ਪਿੰਡ ਮਿਲੇ ਸੀ। ਠੀਕ ਹੈ ਜੀ, ਚੰਗਾ, ਵਾਹਿਗੁਰੂ ਜੀ।
ਠੀਕ ਠੀਕ ਹੈ, ਹਾਂਜੀ। ਵਾਹਿਗੁਰੂ ਵਾਹਿਗੁਰੂ ਜੀ।
ਵਾਹਿ ਖਾਲਸਾ ਜੀ, ਫਤਿਹ ਜੀ।
ਠੀਕ ਹੈ ਜੀ।
ਠੀਕ ਹੈ, ਚਲਾ ਜਾ।
ਚਲ ਇਹ ਬੱਚੇ ਦਾ ਪਿੰਡ ਨਹੀਂ ਹੈਗਾ।